ਫੁੱਦੀ ਦਿਆ, ਤੇਰੀ ਮੈਂ ਬੁੰਡ 'ਚ ਬਾਂਹ ਦੇ ਕੇ ਨਾ ਤੇਰੀ ਮਾਂ ਦੀ ਘੁੱਟੇ ਥਣੇ ਮੈਂ ਬਾਹਰ ਕੱਢੂੰਗਾ।
ਕੀਤਾ, ਕਹਿੰਦਾ ਜੁੱਤੀਆਂ ਪੈਣੀਆਂ, ਤਿਆਰ ਰਹਿ। ਤੈਨੂੰ ਵੀ ਬਾਈ ਸਿੱਧੀ ਚੇਤਾਵਨੀ ਆ, ਜਦੋਂ ਮਰਜ਼ੀ ਆ ਜਾ, ਦੱਸ ਕੇ ਆਈ, ਤੇਰੀਆਂ ਲੱਤਾਂ ਭਰ ਚੜਨੀਆਂ ਤੂੰ।
ਇਹ ਸਮਿਆਂ ਦੇ ਖੇਲ ਕਿਹੜਾ ਮਿਲੇ ਕੌਣ ਟੁੱਟਦਾ।
ਠੀਕ ਆ ਭੈਣੇ।
ਕਰ ਲਿਆ ਸਾਨੂੰ ਗੰਦੀਆਂ ਸਿਆਸਤਾਂ, ਬਸ ਕਰੋ ਹੁਣ ਰੱਬ ਦਾ ਏ ਵਾਸਤਾ, ਵੱਖੋ ਵੱਖ ਝੰਡੇ ਸਾ।
ਉਹ ਬੋਲੀ ਕਿਤੇ ਥੱਪ ਥੁੱਪ ਲੈਂਦੀ ਹੈ, ਮੈਂ ਨਾਲ ਸੀ।
ਬੇਟਾ, ਤੂੰ ਰੋਟੀ ਪਕਾਉਣੀ ਆ?
ਹਾਂ ਜੀ, ਮੈਂ ਕੋਈ ਪਕਾਉਂਦੀ ਹੈ।
ਹੈ?
ਦੁੱਧ ਤਾਂ ਅਸੀਂ ਵੇਖੇ ਦੁੱਧ ਤਾਂ ਅਸੀਂ ਵੇਖੇ ਜੀ।
ਤੇ ਫਿਰ ਤੁਸੀਂ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਵੈਸੇ ਆਲਮੋਸਟ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਕੀ ਹੋਇਆ, ਕੀ ਨਹੀਂ ਹੋਇਆ। ਬਿਕਰਮ ਨੇ Malwa vines ਨੂੰ ਗਾਲਾਂ ਕੱਢਤੀਆਂ ਤੇ ਮੇਰੇ ਨਾਲ ਜੋ ਹੋਇਆ ਉਹ ਤਾਂ ਤੁਹਾਨੂੰ ਪਤਾ ਹੀ ਹੈ, ਤੁਸੀਂ ਐਸ ਟੂ ਆਰ ਟੂ the video ਦੇਖੀ ਹੀ ਹੋਣੀ ਹੈ, ਠੀਕ ਹੈ। ਜਿਹਨੇ ਜਿਹਨੂੰ ਨਹੀਂ ਪਤਾ ਉਹਨੂੰ ਮੈਂ ਦੱਸਦਾ। ਤੁਹਾਨੂੰ ਪਤਾ ਮੈਂ ਪਿੱਛੇ ਜਿਹੇ Meenu SeerA ਤੇ ਤਿੰਨ ਚਾਰ ਇਕੱਠੀਆਂ ਵੀਡੀਓਜ਼ ਪਾਤੀਆਂ, ਉਹਦੇ ਸੱਚ ਇੱਕ ਇੱਕ ਕਰਕੇ ਬਾਹਰ ਆਉਣ ਲੱਗਿਆ, ਆਪਾਂ ਉਹ ਤੋਂ ਕੁਝ ਸਵਾਲ ਪੁੱਛੇ ਤੇ ਇਹ ਲਾਸਟ ਵੀਡੀਓ 'ਚ ਮੈਂ ਕਿਹਾ ਸੀ ਉਹਦੇ ਅੰਧ ਭਗਤ ਪੈਦਾ ਹੋ ਚੁੱਕੇ ਆ। ਤੁਹਾਨੂੰ ਪਤਾ ਮੈਂ ਐਵੇਂ ਕੋਈ ਗੱਲ ਨਹੀਂ ਕਹਿੰਦੀ ਹੁੰਦੀ। ਉਹਦਾ ਔਰ ਉਹਦਾ ਇੱਕ ਇੰਨਾ ਕੁ ਅੰਧ ਭਗਤ ਹੈਗਾ, ਉਹਨੇ ਸਪੈਸ਼ਲ ਮੀਨਾ Meenu SeerA ਦੀ ਵੀਡੀਓ ਤੋਂ ਬਾਅਦ ਇੱਕ ਚੈਨਲ ਕ੍ਰੀਏਟ ਕੀਤਾ, ਚੈਨਲ ਤੇ ਰੀਲਾਂ ਪਾਈਆਂ, ਮੇਰੇ ਫੋਟੋਜ਼ ਲਗਾ ਕੇ ਪਿੱਛੇ ਗੰਦੇ ਗੰਦੇ ਸਾਊਂਡ ਲਗਾਏ, ਮੱਥੇ ਤੇ ਗੰਦੀ ਗੰਦੀ ਵਰਡਿੰਗ ਲਿਖਤੀ, ਯਾਨੀ ਕਿ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਕੰਜਰੋ, ਸੌਰੀ, ਮੈਨੂੰ ਬਦਨਾਮ ਕਰਕੇ ਕੀ ਲੈ ਲੋਗੇ? ਅੱਧੇੜ ਉਮਰ 'ਚ ਆ ਮੈਂ, ਬਾਈ ਸਾਲ ਹੋ ਗਏ ਮੇਰੇ ਵਿਆਹ ਨੂੰ। ਇੱਕ ਮੁੰਡਾ ਇੱਕ ਮੁੰਡਾ ਮੇਰਾ ਕੈਨੇਡਾ ਬੈਠਾ, ਦੂਜੇ ਦੀ ਡੀਯੂ 'ਚ ਐਡਮਿਸ਼ਨ ਹੋ ਚੁੱਕੀ ਹੈ ਦਿੱਲੀ ਯੂਨੀਵਰਸਿਟੀ ਦੇ ਵਿੱਚ, ਠੀਕ ਹੈ। ਮੈਂ ਤੇ ਮੇਰੇ ਹਸਬੰਡ ਇੱਥੇ ਇਕੱਲੇ ਆ। ਹਾਂ ਸੱਚ, ਹਸਬੰਡ ਤੋਂ ਯਾਦ ਆਇਆ, ਕਹਿੰਦੇ ਇਹਦਾ ਹਸਬੰਡ ਇਹਨੂੰ ਛੱਡ ਕੇ ਭੱਜ ਗਿਆ, ਇਹ ਹੋਟਲ 'ਚ ਫੜੀ ਗਈ ਸੀ। ਉਹ ਬਾਈ ਸਾਲ ਹੋ ਗਏ ਮੇਰੇ ਨਾਲ ਹੀ ਹੈ, ਜਿਹਨੂੰ ਚਾਹੀਦਾ ਵੀ ਲੈ ਜਾਓ। ਮਤਲਬ ਮਤਲਬ ਸੀਰੀਅਸਲੀ ਸੀਰੀਅਸਲੀ ਇੰਨੇ ਕੁ ਤੁਸੀਂ ਡੈਸਪਰੇਟ ਹੋ ਚੁੱਕੇ ਹੋ, ਇੰਨੇ ਕੁ ਫਰਸਟ੍ਰੇਟ ਹੋ ਚੁੱਕੇ ਹੋ ਵੀ ਤੁਹਾਡੇ ਝੂਠ ਕਿਉਂ ਬਾਹਰ ਆ ਰਹੀ ਹੈ? ਤੁਸੀਂ ਮਤਲਬ ਕੁਝ ਪਤਾ ਤਾਂ ਕਰ ਲਿਆ ਕਰੋ ਬੰਦੇ ਬਾਰੇ ਜਿਹਦੇ ਅਗੇਂਸਟ ਕੋਈ ਪਲੈਨਿੰਗ ਕਰ ਰਹੇ ਹੋ, ਜਿਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਮਤਲਬ ਇਸ ਤੋਂ ਅੱਗੇ ਕੁਝ ਹੈਗਾ? ਤੁਸੀਂ ਮੈਨੂੰ ਫਲਾਣ ਫਲਾਣ ਕਿਹਾ ਵੀ ਇਹ ਇਦਾਂ ਦੀ ਇਦਾਂ ਦੀ, ਸਮਝੋ ਜੀ ਤੋਂ ਕਹਿ ਰਹੇ ਵੀ ਇਦਾਂ ਦੀ ਹੈ, ਠੀਕ ਹੈ, ਓਕੇ। ਹੋਰ ਕੋਈ ਇਲਜ਼ਾਮ ਹੈਗਾ ਉਹ ਵੀ ਲਾਓ, ਇਹ ਨਸ਼ੇ ਕਰਦੀ ਏ, ਇਹ ਫਲਾਣ ਢਿੰਗਣ, ਜੋ ਤੁਹਾਡੇ ਕੋਲ ਇਲਜ਼ਾਮ ਹੈਗੇ ਲਾਓ, ਮੈਂ ਐਕਸੈਪਟ ਕਰਦੀ ਹਾਂ, ਠੀਕ ਹੈ। ਦੁਨੀਆ 'ਚ ਜਿੰਨੇ ਨਸ਼ੇ ਮੈਂ ਉਹ ਵੀ ਕਰਦੀ ਹਾਂ, ਅਫੀਮ, ਭੁੱਕੀ, ਗਾਂਜਾ, ਚਰਸ, ਵਟਐਵਰ, ਜੋ ਤੁਸੀਂ ਇਲਜ਼ਾਮ ਲਾਣਾ ਲਾਓ, ਬਟ ਜਦ ਤੁਹਾਨੂੰ ਪ੍ਰੂਫ ਕਰਨੇ ਪੈ ਗਏ ਨਾ, ਫਿਰ ਔਖੇ ਹੋ ਜਾਣੇ ਆ। ਕਮੈਂਟ ਦੇ ਨੀਚੇ ਜਦੋਂ ਮੈਂ ਜਵਾਬ ਦਿੱਤਾ, ਕਾਫੀ ਮੇਰੀ ਆਡੀਅੰਸ ਨੇ ਉਹਦੇ ਨਾਲ ਬਹਿਸਬਾਜ਼ੀ ਵੀ ਕੀਤੀ ਕਮੈਂਟਾਂ ਦੇ ਵਿੱਚ। ਜਦੋਂ ਮੈਂ ਜਵਾਬ ਦਿੱਤਾ ਵੀ ਸਾਈਬਰ ਦੇ ਵਿੱਚ ਰਿਪੋਰਟ ਹੋ ਗਈ ਹੋਈ ਹੈ, ਠੀਕ ਹੈ, ਤੇ ਨਾਲ ਦੀ ਨਾਲ ਮਾਂ ਦਾ ਲਾਲ ਸੀ ਕਿ ਮਾਂ ਦੀ ਧੀ ਸੀ, ਚੈਨਲ ਵੀ ਡਿਲੀਟ ਕਰ ਗਿਆ। ਕੋਈ ਨਹੀਂ, ਸਾਡੇ ਕੋਲ ਚੈਨਲ ਦਾ ਲਿੰਕ, ਸਾਰੇ ਸਕਰੀਨ ਰਿਕਾਰਡਿੰਗਸ ਵਗੈਰਾ ਸਾਰਾ ਕੁਝ ਹੈਗਾ। ਕਾਕਾ, ਸਿਰਫ ਤੈਨੂੰ ਫੜ ਤਾਂ ਲੈਣਾ ਹੀ ਹੈ, ਬੰਦਾ ਤੂੰ, ਮੈਨੂੰ ਪਤਾ ਲੱਗ ਗਿਆ ਕੌਣ ਹੈ।
Meenu SeerA ਦੇ ਸਰਕਲ ਦੇ ਵਿੱਚੋਂ ਇੱਕ ਹੀ ਟੈਕ ਵਾਲਾ ਬੰਦਾ ਹੈ, ਸਾਰੀਆਂ ਰਿਕਾਰਡਿੰਗਸ ਉਹਦੀਆਂ ਸਾਡੇ ਕੋਲ ਪਈਆਂ ਹੋਈਆਂ। ਬਸ ਸਿਰਫ ਉਹਨੂੰ ਪ੍ਰੂਫ ਕਰਨ ਦੀ ਜ਼ਰੂਰਤ ਹੈ ਪੇਪਰ ਤੇ। ਵੈਸੇ ਪਤਾ ਸੀ ਕਰਾ ਲਿਆ ਹੋਇਆ ਕੌਣ ਹੈ ਤੂੰ, ਠੀਕ ਹੈ। ਮਤਲਬ ਹੱਦ ਹੈ, ਐਡੇ ਕੁ ਐਡੇ ਕੁ ਵਿਹਲੀ ਜਨਤਾ ਹੈਗੀ ਹੈ, ਉਹਦੇ ਪਿੱਛੇ ਐਡੇ ਕੁ ਪਾਗਲ ਹੈਗੀ ਹੈ ਵੀ ਪਤਾ ਨਹੀਂ। ਹਜੇ ਉਹਦੀਆਂ ਸਾਰੀਆਂ ਸੱਚਾਈਆਂ ਦਿਖਾਤੀਆਂ। ਹਜੇ ਮੇਰੇ ਕੋਲ ਕੁਛ ਚੀਜ਼ਾਂ ਹੈਗੀਆਂ, ਮੈਂ ਲਾਈਆਂ ਨਹੀਂ, ਜਿਹਨੇ ਨਹੀਂ ਦੇਖਣੀ ਉਹ ਐਸ ਟੂ ਆਰ ਟੂ ਵਾਲੇ ਚੈਨਲ 'ਚ ਦੇਖ ਲਓ। ਰਾਤ ਨੂੰ ਲਾਈਵ ਦੇ ਵਿੱਚ ਨੱਚ ਨੱਚ ਕੇ ਪੈਸੇ ਮੰਗਦੀ ਹੈ। ਘਰ ਨੂੰ ਤੁਸੀਂ ਕੋਠਾ ਬਣਾ ਕੇ ਰੱਖਿਆ ਹੋਇਆ, ਚੱਕਲਾ ਬਣਾ ਕੇ ਰੱਖਿਆ ਹੋਇਆ। ਬੋਲੀਏ ਨਾ ਤਾਂ ਕੀ ਕਰੀਏ? ਕੀ ਜਾ ਰਿਹਾ ਵੀ ਪੰਜਾਬ ਦੀਆਂ ਜਨਾਨੀਆਂ ਰਾਤ ਨੂੰ ਲਾਈਵ ਹੋ ਕੇ ਨੱਚਦੀਆਂ? ਇਹ ਤੁਹਾਡੇ ਤੋਂ ਸਵਾਲ ਪੁੱਛ ਲਓ ਤੇ ਅਸੀਂ ਗਲਤ ਹੋ ਗਏ, ਸਾਡੇ ਕਰੈਕਟਰ ਤੇ ਆ ਗਏ। ਮੈਂ ਤਾਂ ਕਹਿਤਾ ਹਾਂ ਜੋ ਤੁਸੀਂ ਕਹਿਤਾ, ਅੱਗੇ ਚੱਲੋ, ਸਵਾਲਾਂ ਦੇ ਜਵਾਬ ਦਿਓ। ਕੰਮ ਕਿਉਂ ਨਹੀਂ ਕਰਦੇ? ਝੂਠ ਕਿਉਂ ਬੋਲਦੇ ਹੋ? ਵਿਆਹ ਤੋਂ ਪਹਿਲਾਂ ਉਹ ਸੋਨੂ ਕੌਰ ਰਾਤਾਂ ਬਾਹਰ ਰਹਿਣ ਜਾਂਦੀ ਹੈ, ਕਿਉਂ ਜਾਂਦੀ ਹੈ? ਵਿਆਹ ਤੋਂ ਪਹਿਲਾਂ ਕੋਈ ਬੱਚੇ ਜੰਮੀ ਜਾਂਦਾ, ਕਿਉਂ ਜੰਮ ਜੰਮਦੇ ਆ? ਪੂਰੀ ਦੁਨੀਆ ਦੇ ਵਿੱਚ ਇਹਨਾਂ ਨੂੰ ਦੇਖਿਆ ਜਾਂਦਾ, ਜਿਹੜੀਆਂ ਜਨਾਨੀਆਂ ਜਾਂ ਬੰਦੇ ਕੋਈ ਵੀ ਇਹਨਾਂ ਨੂੰ ਦੇਖਦੇ ਆ, ਕਿ ਤੁਸੀਂ ਇਹ ਆਪਣੇ ਘਰ 'ਚ ਚੀਜ਼ਾਂ ਮਨਜ਼ੂਰ ਕਰੋਗੇ ਆਪਣੀ ਧੀਆਂ ਨੂੰ ਜੋ ਇਹ ਕਰਦੀਆਂ? ਤੁਹਾਨੂੰ ਗੱਲ ਨਹੀਂ ਸਮਝ ਆ ਰਹੀ ਵੀ ਅਸੀਂ ਕਿਸ ਕਾਰਨ ਬੋਲ ਰਹੇ ਹੈਗੇ ਆ। ਮੇਰੇ ਵੀ ਬੱਚੇ ਆ, ਠੀਕ ਹੈ। ਅੱਠਵੀਂ 'ਚ ਮੇਰਾ ਮੁੰਡਾ, ਅੱਠਵੀਂ ਦੇ ਪੇਪਰ ਮੇਰੇ ਮੁੰਡੇ ਨੇ ਦਿੱਤੇ ਸੀ, ਉਸ ਤੋਂ ਬਾਅਦ ਮਤਲਬ ਉਹ ਹਸਬੈਂਡ ਦੇ ਨਾਲ ਸ਼ੋਪ ਤੇ ਜਾਣ ਲੱਗ ਗਿਆ ਸੀ। ਫਲਾਈਟ ਸਤਾਈ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਉਹਦੀ ਫਲਾਈਟ ਸੀ ਸਤਾਈ ਅਪ੍ਰੈਲ ਦੀ, ਠੀਕ ਹੈ। ਤਾਂ ਉਸ ਤੋਂ ਦੋ ਦਿਨ ਪਹਿਲਾਂ ਤੱਕ ਉਹ ਇੱਥੇ ਕੰਮ ਕਰਦਾ ਸੀ। ਛੇ ਮਹੀਨੇ ਬਾਹਰ ਉਹਨੇ ਕਿਸੇ ਕੋਲ ਨੌਕਰੀ ਵੀ ਕੀਤੀ ਹੈ। ਸਾਡੇ ਕੋਲ ਕੋਈ ਕਮੀ ਤਾਂ ਨਹੀਂ ਸੀ, ਲੇਕਿਨ ਬੱਚੇ ਨੂੰ ਕੰਮ ਕਰਨ ਦੀ ਆਦਤ ਕਿੱਦਾਂ ਪਏਗੀ? ਕਿੱਦਾਂ ਪਤਾ ਲੱਗੇਗਾ ਪੈਸੇ ਕਮਾਏ ਜਾਂਦੇ ਆ? ਪਿਓ ਨੂੰ ਮਿਹਨਤ ਕਰਦੇ, ਮਾਂ ਨੂੰ ਮਿਹਨਤ ਕਰਦੇ ਦੇਖੇਗਾ ਤਾਂ ਹੀ ਅੱਗੇ ਕਮਾਏਗਾ ਨਾ। ਲੋਕਾਂ ਦੇ ਬੱਚੇ ਛੇ ਛੇ ਮਹੀਨੇ 'ਚ ਵਾਪਸ ਆ ਗਏ, ਮੇਰਾ ਦੋ ਸਾਲ ਹੋ ਗਏ ਬੈਠਾ, ਕੰਮ ਕਰ ਰਿਹਾ ਵਧੀਆ, ਬਰਫਾਂ ਦੀ ਦਿਹਾੜੀਆਂ ਲਾਉਂਦਾ, ਚੌਦਾਂ ਚੌਦਾਂ ਘੰਟੇ ਲਾਉਂਦਾ ਤੇ ਲਾਵੇ। ਸਟਰਗਲ ਤਾਂ ਸਾਰਿਆਂ ਨੂੰ ਕਰਨੀ ਪੈਂਦੀ ਹੈ। ਤਾਂ ਮੈਂ ਇਹ ਕਹਿ ਰਹੀ ਹਾਂ ਵੀ ਜਿੰਨੇ ਵੀ ਪੰਗਾ ਲੈਣਾ ਲੋ, welcome ਹੈ, ਬਟ ਬਾਅਦ ਚੋਂ ਮੇਰੇ ਤੋਂ ਕੋਈ ਮਾਫੀ ਦੀ ਜਾਂ ਸਮਝੌਤੇ ਦੀ ਉਮੀਦ ਨਾ ਕਰਿਓ। ਮੈਂ ਸੋਨੂ ਕੌਰ ਵਾਲੀ ਵੀਡੀਓ 'ਚ ਕਹਿਤਾ ਸੀ ਮੈਂ ਤਿੰਨ ਕਾਰਨਾਂ ਕਰਕੇ ਬਿਜ਼ੀ ਹੈਗੀ, ਉਹ ਮੈਂ ਤੁਹਾਨੂੰ ਦੱਸਤਾ ਸੀ, ਠੀਕ ਹੈ। ਇਕੱਤੀ ਦੀ ਕਲੋਜ਼ਿੰਗ ਤੋਂ ਬਾਅਦ ਮੈਂ ਇਹਨਾਂ ਵੱਲ ਹੀ ਹਾਂ। ਆਪ ਤਾਂ ਤੁਸੀਂ ਵਿਹਲੇ ਹੋ ਤੇ ਮੈਂ ਆਪਣਾ ਜਿਹੜਾ ਪੰਜਾਹ ਸੱਠ ਹਜ਼ਾਰ ਰੁਪਏ ਮਹੀਨਾ ਕਮਾਣੇ, ਮੈਂ ਕਿਉਂ ਨੁਕਸਾਨ ਕਰਾਂ ਤੁਹਾਡੇ? ਸੁਣਦੇ ਫਿਰ ਮੇਰੇ ਤੋਂ ਗਾਲ। ਸ਼ਰਮ ਹਯਾ ਸਭ ਵੇਚਤੀ ਹੋਈ। ਤੁਸੀਂ ਸਿਰਫ YouTube ਤੇ ਨੱਚਣ ਨੱਚਣ ਨਚਨੀਆਂ ਹੀ ਆ, ਹੋਰ ਕੀ ਹੋ ਫਿਰ? ਉਹ ਜਿਹੜਾ ਸਾਰਾ ਦਿਨ ਨੱਚਦੀ ਰਹਿੰਦੀ YouTube ਤੇ, ਸਟਾਰ ਪਾ ਦੋ ਉਨੱਤੀ ਰੁਪਏ, ਚਾਲੀ ਰੁਪਏ, ਤੇ ਜਿਹਨੇ ਇਹ ਕੰਮ ਕਰਾਇਆ ਉਹਦੀ ਜਨਾਨੀ ਵੀ ਲੇਟ ਲੇਟ ਕੇ ਚਾਲੀ ਚਾਲੀ ਰੁਪਏ ਮੰਗਦੀ ਹੈ। ਸਭ ਕੁਝ ਮੇਰੇ ਕੋਲ ਕਲਿੱਪਾਂ ਪਈਆਂ, ਕੋਈ ਨਹੀਂ, ਉਹ ਅਗਲੀ ਵੀਡੀਓ 'ਚ ਲਾਵਾਂਗੇ। ਅੱਜ ਗੱਲ ਕਰਨੀ ਆਪਾਂ ਵਿਕਰਮ ਤੇ, ਜਿਹੜੇ ਵਿਕਰਮ ਨੇ ਗਾਲਾਂ ਕੱਢੀਆਂ ਨਾ ਮਾਲਵਾ ਵਾਈਨਸ ਨੂੰ, ਇਹਦੇ ਅੱਜ ਮੈਂ ਤੁਹਾਨੂੰ ਪਰਦੇ ਖੋਲਦੀ ਹਾਂ, ਰੁਕੋ ਜੋ। ਇਹਦਾ ਇਹ ਕਿੰਨੇ ਦਿਨ ਹੋ ਗਏ ਮੈਂ ਤੁਹਾਨੂੰ ਕਹਿ ਰਹੀ ਸੀ ਨਾ ਮੈਂ ਇਹਦੇ ਅੰਗੇਜ ਮਤਲਬ ਵਿਕਰਮ ਤੇ ਵੀਡੀਓ ਬਣਾਉਣੀ ਹੈ।
ਤਾਂ ਸੋ that ਜਦੋਂ ਕਿਸੇ ਬਾਰੇ ਕੁਝ ਕਰਨਾ ਹੁੰਦਾ, ਉਹਦੇ ਬਾਰੇ ਪ੍ਰੋਪਰ ਪਹਿਲਾਂ ਰਿਸਰਚ ਕਰ ਲਿਆ ਕਰੋ। ਤੁਹਾਡੇ ਥਾਣੇ ਚੌਂਕੀਆਂ ਦੇ ਵਿੱਚ ਜਾਂ ਕਚਹਿਰੀਆਂ ਦੇ ਵਿੱਚ ਪੈਸੇ ਲੱਗਦੇ ਆ, ਮੇਰੇ ਨਹੀਂ ਲੱਗਦੇ। ਮੇਰਾ ਇੱਕ ਕਜ਼ਨ ਬ੍ਰਦਰ ਵਕੀਲ ਹੈ ਤੇ ਮੇਰੇ ਹਸਬੰਡ ਦੇ ਵੱਡੇ ਭਾਈ ਸਾਹਿਬ ਸੀਪੀ ਆਫਿਸ ਹੈ, ਠੀਕ ਹੈ। ਮਹੀਨੇ ਦੇ ਵੀਹ ਦਿਨ ਮੈਂ ਕਚਹਿਰੀਆਂ 'ਚ ਹੀ ਹੁੰਦੀ ਹਾਂ, ਮੇਰਾ ਕੰਮ ਇਹੋ ਜਿਹਾ। ਦੱਸਾਂਗੇ ਕਿਸੇ ਦਿਨ ਆਪਣੇ ਕੰਮ ਬਾਰੇ ਵੀ, ਪਰ ਤੁਹਾਡੇ ਵਰਗੇ ਨਹੀਂ ਹੈਗੇ। ਆਪਣੇ ਘਰਾਂ ਦੇ ਪਰਦੇ ਖੋਲ ਦੋ। ਲਾਈਫ ਦੇ ਵਿੱਚ, ਹਰ ਇੱਕ ਦੀ ਲਾਈਫ ਦੇ ਵਿੱਚ ਨਾ ਪ੍ਰੋਬਲਮਸ ਹੁੰਦੀਆਂ, ਘਰਾਂ ਦੇ ਵਿੱਚ ਕੁੱਤ ਕਲੇਸ਼ ਹੁੰਦੇ ਆ, ਤੁਹਾਡੇ ਵੀ ਹੋਊਗਾ, ਮੇਰੇ ਵੀ ਹੋਊਗਾ, ਹੁੰਦੇ ਆ, ਡੇਲੀ ਹੁੰਦੇ ਆ ਕਈ ਵਾਰ ਤਾਂ। ਉਹ ਉਹਦਾ ਮਤਲਬ ਇਹ ਨਹੀਂ ਵੀ ਅਸੀਂ ਸੋਸ਼ਲ ਮੀਡੀਆ ਤੇ ਪਾ ਦਾਂਗੇ। ਤਾਂ ਮੇਰੇ ਸਵਾਲਾਂ ਦੇ ਜਵਾਬ ਦਿਓ। ਜੋ ਤੁਸੀਂ ਕਰਨਾ ਸੀ ਕਰ ਲਿਆ, Now it's my turn. ਸਿਰਫ ਆ ਕੇ ਨਾ ਇਕੱਤੀ ਤੱਕ ਰੁਕ ਜਾਓ, ਪਰ ਮੈਂ ਰੁਕਣ ਤਾਂ ਨਹੀਂ ਦਿੰਦੀ। ਹੁਣ ਜਿਹੜੀ ਹਰਕਤ ਕੀਤੀ ਹੈ, ਕੋਸ਼ਿਸ਼ ਕਰੂੰ ਮੈਂ ਟਾਈਮ ਕੱਢ ਕੇ ਜਾਵਾਂ। ਸਾਈਬਰ ਦੇ ਵਿੱਚ ਰਿਪੋਰਟ ਕਰਾਤੀ ਹੋਈ, ਉਹਦੀ ਕੰਪਲੇਂਟ ਦੇਤੀ ਹੈ। ਦੋ ਮੁੰਡੇ ਸਪੈਸ਼ਲ ਇਸ ਕੰਮ ਤੇ ਲਾਤੇ ਹੋਏ ਹੈ ਵੀ ਇਹਨਾਂ ਨੂੰ ਜਿੱਥੇ ਬੈਠੇ ਇਹਨਾਂ ਦਾ ਆਈਪੀਐਸ ਟਰੇਸ ਕਰਕੇ, ਇਹਨਾਂ ਦਾ ਈਐਮਆਈ ਨੰਬਰ ਟਰੇਸ ਕਰਕੇ ਇਹਨਾਂ ਨੂੰ ਕੱਢ ਕੇ ਲਿਆਓ। ਔਰ ਕਾਕਾ, ਜੋ ਤੂੰ ਹੈਗਾ ਆ, ਔਰ ਕੱਢ ਕੇ ਲਿਆਉਂਗੀ ਤੈਨੂੰ। ਮੇਬੀ ਤੇ ਹਫਤਾ ਦਸ ਦਿਨ ਲੱਗ ਜਾਣ ਕਿਉਂਕਿ ਮੈਂ ਬਿਜ਼ੀ ਆ, ਪਰ ਤੈਨੂੰ ਇੱਕ ਵਾਅਦਾ ਆ, ਕੱਢ ਕੇ ਲਿਆਉਂਗੀ, ਯਾਦ ਰੱਖੀ। ਓਕੇ, ਤੇ ਚਲੋ ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਵੀਡੀਓ।
ਇਹਨਾਂ ਦਾ ਵੀ ਸੁਪਨਾ ਸੀ ਵੀ ਵੀ ਅਸੀਂ ਵਧੀਆ ਤਰੀਕੇ ਨਾਲ ਵਿਆਹ ਕਰੀਏ। ਫਿਰ ਮੈਂ ਕੋਰਟ ਮੈਰਿਜ ਮੈਂ ਤਾਂ ਕਰਾਈ ਸੀ ਕਿਉਂਕਿ ਸਾਡੇ ਘਰ ਦੀ ਕੰਡੀਸ਼ਨ ਬਹੁਤ ਜ਼ਿਆਦਾ ਮਤਲਬ ਖਰਾਬ ਸੀਗੀ, ਵੀ ਇੰਨੇ ਪੈਸੇ ਨਹੀਂ ਸੀ ਵੀ ਮੈਂ ਵਿਆਹ ਤਰੀਕੇ ਨਾਲ ਕਰਾ ਸਕਾਂ। ਤੇ ਬਾਅਦ ਚ ਫਿਰ ਮੈਂ ਸੋਸ਼ਲ ਮੀਡੀਆ ਤੇ ਵੀ ਆਪਣੀ ਭੈਣ ਨਾਲ ਹੀ, ਜਿੱਦਾਂ ਆਪਣੀ ਫੈਮਿਲੀ ਨਹੀਂ ਮੈਂ ਦਿਖਾਈ ਸੀ ਸੋਸ਼ਲ ਮੀਡੀਆ ਤੇ, ਮੈਂ ਤੇ ਮੇਰੀ ਸਿਸਟਰ ਅਸੀਂ ਦੋਨੇ ਆਉਂਦੇ ਸੀ।
ਇਹ ਕਲਿੱਪ ਯੂਜ਼ ਕਰਨ ਦਾ ਇੱਕੋ ਇੱਕ ਮਕਸਦ ਹੈ ਵੀ ਮੈਂ ਲੋਕਾਂ ਨੂੰ ਇਹ ਦਿਖਾਣਾ ਚਾਹੁੰਦੀ ਹਾਂ, ਇਹ ਪਬਲਿਕ ਨੂੰ ਕਿੱਦਾਂ ਬੇਵਕੂਫ ਬਣਾਉਂਦੇ, ਕਿੱਦਾਂ ਇਮੋਸ਼ਨਲ ਬਲੈਕਮੇਲ ਕਰਦੇ ਆ। ਇੱਥੇ ਇਹ ਕਹਿ ਰਹੇ ਸਾਡੇ ਕੋਲ ਪੈਸੇ ਨਹੀਂ ਹੈਗੇ ਸੀ, that's why ਅਸੀਂ ਕੋਰਟ ਮੈਰਿਜ ਕਰਵਾ ਲਈ। ਵਾਹ ਜੀ ਵਾਹ, ਕਿਆ ਲੌਜਿਕ ਹੈ! ਪੈਸੇ ਨਹੀਂ ਹੈਗੇ ਸੀ ਤਾਂ ਕੋਰਟ ਮੈਰਿਜ ਕਰਵਾ ਲਈ। ਨਾਰਮਲੀ ਕੋਰਟ ਮੈਰਿਜ ਕਰਵਾਉਣੀ ਹੋਵੇ ਤਾਂ ਚੰਡੀਗੜ੍ਹ ਹਾਈ ਕੋਰਟ ਜਾਣਾ ਪੈਂਦਾ, ਜਿਹਦਾ ਮਿਨੀਮਮ ਪੱਚੀ ਤੋਂ ਪੰਜਾਹ ਹਜ਼ਾਰ ਰੁਪਏ ਖਰਚਾ ਹੈ। ਇਹ ਮਿਨੀਮਮ ਹੈ। ਜਿਹੜੇ ਮੇਰੇ ਵੀਰ ਜਾਂ ਭੈਣ ਕੋਈ ਵਕੀਲ ਹੈਗੇ, ਉਹ ਜਾਣਦੇ ਹੋਣਗੇ ਇਸ ਗੱਲ ਨੂੰ ਚੰਗੀ ਤਰ੍ਹਾਂ, ਠੀਕ ਹੈ। ਔਰ ਇਸ ਨਾਲ ਸਸਤਾ ਤਾਂ ਤੈਨੂੰ ਉਹ ਦੂਜਾ ਵਿਆਹ ਪੈਣਾ ਸੀ ਲਾਵਾਂ ਫੇਰੇ ਵਾਲਾ। ਇੱਕੀ ਸੌ ਇਕੱਤੀ ਸੌ ਰਾਗੀ ਸਿੰਘ ਨੂੰ ਦਿੰਦਾ ਲਾਵਾਂ ਪੜਨ ਵਾਲੇ ਨੂੰ, ਤੇ ਬਾਕੀ ਪੰਜ ਸੱਤ ਹਜ਼ਾਰ ਦਾ ਤੁਸੀਂ ਖਾਣ ਪੀਣ ਕਰ ਲੈਂਦੇ ਟੱਬਰ। ਇਹ ਤਾਂ ਕੋਈ ਲੌਜਿਕ ਨਹੀਂ ਨਾ ਬਣਿਆ। ਪੈਸੇ ਨਹੀਂ ਹੈਗੇ ਸੀ ਤਾਂ ਕੋਰਟ ਮੈਰਿਜ ਕਰਵਾ ਲਈ। ਬਾਕੀ ਇਹਦੇ ਇੰਟਰਵਿਊ ਦੇ ਨੀਚੇ ਕਮੈਂਟ ਕਰਨ ਵਾਲੇ ਵੀ ਧੰਨ ਹੈ ਜੀ, ਬਹੁਤ ਸਟਰਗਲ ਕੀਤਾ, ਤੁਹਾਨੂੰ ਆਪਣਾ ਪਿਆਰ ਮਿਲ ਗਿਆ। ਕਿਹੜਾ ਸਟਰਗਲ ਕੀਤਾ? ਜੇ ਕੀਤਾ ਵੀ ਹੈ ਤਾਂ ਵਾਟਸ ਬਿਗ ਡੀਲ? ਸਾਰਿਆਂ ਨੂੰ ਕਰਨਾ ਪੈਂਦਾ। ਅਸੀਂ ਵੀ ਕੀਤਾ, ਸਾਡੇ ਬੱਚੇ ਵੀ ਕਰਦੇ ਪਏ ਆ, ਹੋਰ ਦੁਨੀਆ ਤੇ ਕਰੋੜਾਂ ਬੰਦੇ ਕਰਦੇ ਪਏ ਆ। ਇਹਨਾਂ ਨੇ ਕਿਹੜਾ ਸਟਰਗਲ ਕੀਤਾ? ਪੱਚੀਆਂ ਤੀਹਾਂ ਸਾਲਾਂ ਦੀ ਉਮਰ ਨਹੀਂ ਹੈਗੀ, ਇਹਨਾਂ ਨੇ ਸਟਰਗਲ ਕਰ ਲਿਆ ਜੀ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਕੀ ਹਾਲ ਚਾਲ ਸਾਰਿਆਂ ਦਾ? ਇਹ ਇੱਕ ਆਪਾਂ ਨੂੰ ਮੈਸੇਜ ਆਇਆ ਹੈਗਾ ਤੇ ਦੁਨੀਆਦਾਰੀ ਦਾ ਹਾਲ ਦੇਖ ਲਓ ਕੀ ਆ, ਵੀ ਸਿੱਧੇ ਹੀ ਮੈਸੇਜ ਕਰਕੇ ਕਿਹਾ ਵੀ ਸੋਚ ਸਮਝ ਕੇ ਘਰੋਂ ਬਾਹਰ ਨਿਕਲੀ ਤੇ ਵੀ ਜਿੱਥੇ ਦਿਖਿਆ ਉੱਥੇ ਠੋਕ ਦੇਣਾ, ਠੀਕ ਆ। ਆਹ ਹਾਲ ਆ ਦੁਨੀਆਦਾਰੀ ਦਾ, ਹਨਾ। ਵੀ ਮੈਂ ਕਿਹਾ ਵੀ ਬਾਈ ਕੌਣ ਆ?
ਤੇ ਮੈਂ ਕਿਹਾ ਕੌਣ ਆ? ਕਹਿੰਦਾ ਕੋਈ ਕੋਈ ਵੀ ਹੋਈਏ, ਅਸੀਂ ਕੁਛ ਵੀ ਆ, ਸੋਚ ਸਮਝ ਕੇ ਘਰੋਂ ਨਿਕਲੀ, ਠੀਕ ਆ। ਆਹ ਹਾਲ ਆ ਦੁਨੀਆਦਾਰੀ ਦਾ ਆਹ ਵਾਲਾ, ਠੀਕ ਆ। ਕੀ ਬੰਦਾ ਕਵੇ ਦੁਨੀਆਦਾਰੀ ਨੂੰ, ਹਨਾ? ਵੀ ਦੱਸ ਵੀ ਨਾ ਅਸੀਂ ਕੋਈ ਗੱਲਬਾਤ ਕਿਸੇ ਨਾਲ, ਨਾ ਸਾਡਾ ਕੁਛ
ਓਏ ਓਏ ਓਏ, ਛੋਟੇ ਬਾਬੂ ਨੂੰ ਧਮਕੀ ਆ ਗਈ। ਧਮਕੀ ਤਾਂ ਸਕਰੀਨਸ਼ਾਟ ਤਾਂ ਲਾ ਦੇ। ਉਹਦਾ ਤਾਂ ਕੁੜੀਆਂ ਦੇ ਕਮੈਂਟਾਂ ਤੇ ਬੜੇ ਸਕਰੀਨਸ਼ਾਟ ਲਾਣਾ ਹੁੰਦਾ, ਸਾਨੂੰ ਉਹਨੇ ਆਹ ਕਹਿਤਾ, ਮੇਰੀ ਮਾਂ ਨੂੰ ਆਹ ਕਹਿਤਾ, ਠੀਕ ਹੈ। ਤੇ ਨਾਲੇ ਹੁਣ ਪ੍ਰੀਤੀ ਦੀ ਜੁੱਤੀ ਕਿੱਥੇ ਹੈ? ਉਸ ਦਿਨ ਕਮੈਂਟ ਕਰਨ ਵਾਲੀ ਕੁੜੀ ਨੂੰ ਕੀ ਕਹਿੰਦੇ ਸੀ? ਤੇਰੀ ਜੁੱਤੀ ਹੋ ਗਈ ਤੇ ਮੇਰਾ ਸਿਰ। ਜੁੱਤੀ ਤਾਂ ਉਦੋਂ ਉਦੋਂ ਨਹੀਂ ਨਿਕਲੀ ਜਦੋਂ ਤੁਹਾਡੇ ਘਰੇ ਇੱਟਾਂ ਵੱਜੀਆਂ ਸੀ। ਇੱਟਾਂ ਵੱਜੀਆਂ ਹੋਣ ਤੇ ਜੁੱਤੀ ਨਿਕਲੇ? ਕਦੇ ਤੂੰ ਕਿਹਨੂੰ ਧਮ- ਧਮਕੀਆਂ ਦਿੰਦਾ ਹੁੰਦਾ, ਕਦੇ ਕਿਹਨੂੰ ਗਾਲਾਂ ਕੱਢਦਾ ਹੁੰਦਾ, ਤੇ ਹੁਣ ਹਵਾ ਨਿਕਲ ਗਈ ਇੱਕ ਵਾਰ 'ਚ। ਧਮਕੀ ਆਏਗੀ, ਆਈ ਹੋਏਗੀ ਤਾਂ ਸਕਰੀਨਸ਼ਾਟ ਲੱਗੇਗਾ ਨਾ। ਐਵੇਂ ਪਬਲਿਕ ਦੀ ਸਿੰਪਥੀ ਲੈਣ ਨਾ ਆ ਜਾਇਆ ਕਰੋ। ਜੇ ਕੋਈ ਗੱਲ ਹੁੰਦੀ ਹੈ ਤਾਂ ਉਹਦਾ ਪ੍ਰੂਫ ਵੀ ਲਾਇਆ ਕਰੋ। ਆ ਦੇਖਿਓ ਜ਼ਰਾ ਕਿੱਦਾਂ ਕਹਿੰਦੇ ਸੀ।
ਆ ਵੀ ਆਏ ਵਲੌਗ ਦੇ ਵਿੱਚ ਤੇਰਾ ਕੋਈ ਵੀ ਕਮੈਂਟ ਆ ਗਿਆ ਪੁੱਤ, ਤੇਰਾ ਸਿਰ ਹੋਊਗਾ ਤਾਂ ਸਾਡੀ ਜੁੱਤੀ ਹੋਣੀ ਆ। ਤੂੰ ਇਹ ਗੱਲ ਸੋਚ ਲਈ ਹੁਣ ਤੂੰ ਕੌਣ ਆ, ਤੇਰਾ ਪਤਾ ਵੀ ਹੈਗਾ ਆ, ਤਾਂ ਸਿੱਧਾ ਅਸੀਂ ਘਰ ਆਣ ਕੇ ਠੋਕਣਾ ਫਿਰ ਜੇ।
ਨਾ ਵੀ ਫਿਰ ਵੀ ਦੁਨੀਆ ਨਹੀਂ ਜੀ ਦਿੰਦੀ ਵੀ ਸੋਚ ਸਮਝ ਕੇ ਘਰੋਂ ਬਾਹਰ ਨਿਕਲੀ, ਵੀ ਜਿੱਥੇ ਦਿਖਿਆ ਉੱਥੇ ਹੀ ਮਤਲਬ ਠੋਕ ਦੇਣਾ, ਕੋਈ ਦਿੱਕਤ ਨਹੀਂ, ਹਨਾ। ਉਹ ਰੱਬ ਬੈਠਾ ਬਚਾਉਣ ਵਾਲਾ ਜਾਂ ਰੱਬ ਬੈਠਾ ਲਾਜ ਰੱਖਣ ਵਾਲਾ। ਇਕੱਲੇ ਨੂੰ ਤਾਂ ਵੀਹ ਜਾਣੇ ਜਦੋਂ ਮਰਜ਼ੀ ਪੈ ਜਾਣ, ਕੋਈ ਚੱਕਰ ਨਹੀਂ ਹੈਗਾ। ਸਵਾਦ ਤਾਂ ਫੇਰ ਹੁੰਦਾ ਜੇ ਬੰਦਾ ਇਕੱਲੇ ਨੂੰ ਇਕੱਲਾ ਹੋਵੇ ਤਾਂ ਨਾ।
ਆ ਗਿਆ ਤੂੰ ਵੀ ਰੱਬ ਤੇ। ਰੱਬ ਨੂੰ ਲੈ ਕੇ ਤੁਹਾਡੇ ਸਾਰੇ ਵਲੋਗਰਾਂ ਦੀ ਬੜੀ ਸਿਲੈਕਟਿਵ ਅਪਰੋਚ ਹੈ, ਠੀਕ ਹੈ। ਜਦੋਂ ਤੁਹਾਨੂੰ ਕੋਈ ਕੁਝ ਕਹਿ ਦੇਵੇ, ਰੋਸਟਿੰਗ ਕਰਦੇ ਚਾਹੇ, ਰੱਬ ਦੇਖੂਗਾ, ਤੇ ਫਿਰ ਰੱਬ ਤੇ ਪੂਰਾ ਯਕੀਨ ਰੱਖੋ, ਅੱਧਾ ਅਧੂਰਾ ਕਿਉਂ? ਮਾਲਵਾ ਵਾਈਨਸ ਨੇ ਤੈਨੂੰ ਕੋਈ ਗਾਲ ਨਹੀਂ ਕੱਢੀ, ਆਰਾਮ ਨਾਲ ਪਿਆਰ ਨਾਲ ਹਾਸੇ ਖੇਡੇ 'ਚ ਵੀਡੀਓ ਬਣਾਈ, ਤੇ ਤੂੰ ਉਹਨੂੰ ਵਾਇਸ ਮੈਸੇਜ ਕਰਕੇ ਗਾਲਾਂ ਕਿਉਂ ਕੱਢਦਾ? ਜੇ ਉਹਨੇ ਕੁਝ ਗਲਤ ਕੀਤਾ ਸੀ ਫਿਰ ਰੱਬ ਤੇ ਛੱਡ ਦੇਣਾ ਸੀ ਨਾ, ਠੀਕ ਹੈ। ਇਹ ਕੀ ਹੈ? ਆਪਣੀ ਵਾਰ ਤੇ ਰੱਬ ਦੇਖੂਗਾ ਤੇ ਉਹ ਵੀ ਰੱਬ ਤੇ ਛੱਡੋ ਨਾ। ਆ ਮਾੜੇ ਦੇਖਿਓ, ਉਹਨੇ ਮੁੰਡੇ ਨੂੰ ਕਿੰਨੀਆਂ ਗੰਦੀਆਂ ਗਾਲਾਂ ਕੱਢੀਆਂ, ਜਦ ਕਿ ਉਹਨੇ ਕੋਈ ਗਾਲ ਕੱਢ ਕੇ ਇਹਨੂੰ ਕੁਝ ਕਿਹਾ ਹੀ ਨਹੀਂ। ਆ ਸੁਣੋ ਮਾੜਾ ਜਿਹਾ।
ਦਿਆ ਤੇਰੀ ਮੈਂ ਬੁੰਡ 'ਚ ਬਾਂਹ ਦੇ ਕੇ ਨਾ ਤੇਰੀ ਮਾਂ ਦੀ ਘੁੱਟੇ ਥਣੇ ਮੈਂ ਬਾਹਰ ਕੱਢੂੰਗਾ ਫੁੱਦੀ ਦਿਆ। ਜਿੱਥੇ ਵੀ ਤੂੰ ਘੁੰਮਣ ਜਾਣਾ ਫੁੱਦੀ ਦਾ ਆਪਣਾ ਬਚਾਅ ਕਰ ਲਾ, ਤੇਰੀ ਸੱਤ ਨਸਲਾਂ ਯਾਦ ਕਰਨਗੀਆਂ, ਇੱਥੇ ਤੱਕ ਤੈਨੂੰ ਠੋਕੂੰਗਾ ਭੋਸੜੀ ਦਿਆ।
ਆ ਦੇਖ ਲਿਆ ਲੋਕੋ, ਇਹ ਉਹੀ ਬੰਦਾ ਹੈ ਜਿਹੜਾ ਚਾਰ ਮਹੀਨੇ ਪਹਿਲਾਂ ਬਹਿ ਕੇ ਬੱਚਿਆਂ ਦੀ ਨੈਪੀਆਂ ਤੱਕ ਲਈ ਰੋ ਰਿਹਾ ਸੀ ਵੀ ਸਾਡੇ ਕੋਲ ਡਾਈਪਰ ਲਿਆਉਣ ਦੇ ਪੈਸੇ ਨਹੀਂ ਹੁੰਦੇ ਸੀ। ਇਹਨੂੰ ਮਾੜੀ ਜਿਹੀ ਧਮਕੀ ਮਿਲੀ ਤੇ ਕਹਿੰਦਾ ਰੱਬ ਦੇਖੂਗਾ। ਤੇ ਇਹਨੇ ਹੁਣ ਉਸ ਮੁੰਡੇ ਨੂੰ ਕਿਉਂ ਗਾਲਾਂ ਕੱਢੀਆਂ? ਉਸ ਮੁੰਡੇ ਨੇ ਤਾਂ ਇਹਨੂੰ ਕੋਈ ਗਾਲ ਕੱਢ ਕੇ ਵੀਡੀਓ ਵੀ ਨਹੀਂ ਬਣਾਈ। ਆ ਆਇਆ ਤੁਹਾਡੇ ਆਈਡਲ। ਇਹਨਾਂ ਲੋਕਾਂ ਨੂੰ ਤੁਸੀਂ ਪਾਉਂਦੇ ਹੋ ਗਿਫਟ, ਇਹਨਾਂ ਲੋਕਾਂ ਨੂੰ ਭੇਜਦੇ ਹੋ ਤੁਸੀਂ ਪੈਸੇ। ਇਹਦਾ ਇਹਨੇ ਫਰਾਡ ਕਰਨ ਦੀ ਕੋਸ਼ਿਸ਼ ਕੀਤੀ ਨਾ, ਜਿਹੜਾ ਮਾਲਵਾ ਵਾਈਨਸ ਤੇ ਜੱਟ ਵੈਬ ਵਾਲੇ ਨੇ ਕਲੀਅਰ ਕੀਤਾ। ਚਲੋ ਉਦੋਂ ਮੈਂ ਨਹੀਂ ਇਸ ਤੇ ਵੀਡੀਓ ਬਣਾ ਪਾਈ, ਮੈਂ ਕਿੱਧਰ ਹੋਰ Meenu SeerA ਵੱਲ ਬਿਜ਼ੀ ਸੀ, ਠੀਕ ਹੈ। ਤੋ ਉਹ ਫਰਾਡ ਇਹਦਾ ਐਕਸਪੋਜ਼ ਕੀਤਾ ਤੇ ਹੁਣ ਇਹ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਵੀ ਮੇਰਾ ਝੂਠ ਕਿੱਦਾਂ ਫੜਿਆ ਗਿਆ। ਇਹ ਉਹਦੀ ਫਰਸਟ੍ਰੇਸ਼ਨ ਨਿਕਲ ਰਹੀ ਹੈ।
ਜੇ ਬੰਦਾ ਇਕੱਲੇ ਨੂੰ ਇਕੱਲਾ ਹੋਵੇ ਤਾਂ ਨਾ ਫੇਰ ਹੁੰਦਾ। ਤੇ ਬਾਕੀ ਕੋਈ ਦਿੱਕਤ ਨਹੀਂ ਹੈਗੀ। ਤੇ ਵੀ ਧਮਕੀਆਂ ਦੇਖ ਲਓ ਵੀ ਲੋਕ ਵੀ ਲੋਕੀ ਦੇਖ ਕੇ ਖੁਸ਼ ਨਹੀਂ ਹੈਗੇ ਲੋਕ, ਫਿਰ ਵੀ ਚਲੋ ਮਹਾਰਾਜ ਦੇ ਮਹਾਰਾਜ ਤੋਂ ਡਰ ਕੇ ਕਹਿੰਦੇ ਆ ਵੀ ਜਿਹੜਾ ਮਰਜ਼ੀ ਕੋਈ ਹੋਵੇ, ਸਿੱਧੀ ਕਾਲ।
ਇਹ ਉਹ ਲੋਕ ਆ।
ਨਹੀਂ ਨਹੀਂ, ਜਿਹਨੇ ਜਿਹਨੂੰ ਕੋਈ ਵੀ ਪ੍ਰੋਬਲਮ ਆ, ਕੁਝ ਵੀ ਆ, ਸਿੱਧੀ ਕਾਲ ਕਰੋ। ਇੱਦਾਂ ਫੇਕ ਆਈਡੀਆਂ ਤੋਂ ਮੈਸੇਜ ਕਰਨੇ, ਕੁੜੀਆਂ ਦੀ ਆਈਡੀਆਂ ਬਣਾ ਬਣਾ ਕੇ ਮੈਸੇਜ ਕਰਨ ਦੇ, ਉਹ ਕੋਈ
ਵਿਕਰਮ, ਇਹੀ ਗੱਲ ਤੇਰੇ ਤੇ ਵੀ ਢੁਕਦੀ ਹੈ। ਜੇ ਤੈਨੂੰ ਕੋਈ ਉਹਦੇ ਨਾਲ ਦਿੱਕਤ ਸੀ ਤਾਂ ਫੋਨ ਕਰਕੇ ਮਿਲ ਲੈਂਦਾ, ਕੱਲੇ ਨੂੰ ਕੱਲਾ ਟੱਕਰ ਲੈਂਦਾ ਜੇ ਹਿੰਮਤ ਸੀ ਤਾਂ। ਇਹ ਗਾਲਾਂ ਕੱਢਣਾ, ਜਦੋਂ ਤੁਹਾਡੇ ਕੋਲ ਤਰਕ ਦਾ ਜਵਾਬ ਹੈ ਨਹੀਂ, ਤੂੰ ਆਪਣਾ ਕਿਊ ਆਰ ਕਿਉਂ ਲਾਇਆ ਸੀ ਦੱਸ? ਉਹਨਾਂ ਨੇ ਮੁੰਡਿਆਂ ਨੇ ਤੈਨੂੰ ਇਹੀ ਪੁੱਛਿਆ ਨਾ, ਤੇ ਕੋਲ ਜਵਾਬ ਨਹੀਂ, ਤੂੰ ਗਾਲਾਂ ਤੇ ਆ ਗਿਆ। ਤੁਹਾਡੇ ਕੋਲ ਤਰਕ ਦਾ ਜਵਾਬ ਹੀ ਨਹੀਂ ਹੁੰਦਾ, ਕੋਈ ਗਾਲਾਂ ਤੇ ਆ ਜਾਂਦਾ, ਕੋਈ ਬਦਨਾਮੀ ਕਰਨ ਤੇ ਆ ਜਾਂਦਾ। ਸਾਡੇ ਤੋਂ ਲੋਕੀ ਜੀ ਜਲਦੇ ਆ, ਤੁਹਾਡੇ ਕਾਹਦਾ ਕਾਹਦਾ ਜਲਣਾ ਤੁਹਾਡੇ ਤੋਂ? ਮੈਨੂੰ ਇੱਕ ਗੱਲ ਦੱਸੀ, ਤਰਸ ਦੇ ਆਧਾਰ ਤੇ ਚੱਲਣ ਵਾਲੇ ਤੁਸੀਂ ਲੋਕ ਹੋ। ਮੰਗ ਮੰਗ ਕੇ ਤੁਸੀਂ ਲੋਕਾਂ ਤੋਂ ਚੀਜ਼ਾਂ ਲੈਂਦੇ ਹੋ, ਮੰਗ ਮੰਗ ਕੇ ਤੁਸੀਂ ਸਬਸਕ੍ਰਾਈਬਰ ਲੈਂਦੇ ਹੋ, ਵਿਊਜ਼ ਲੈਂਦੇ ਹੋ, ਸਾਡੇ ਵਲੋਗ ਦੇ ਨਾਲ ਜੁੜੇ ਰਹੀਏ। ਤੁਹਾਡੇ ਤੋਂ ਕਾਹਦਾ ਜਲਣਾ? ਜਨਾਨੀ ਦਿਖਾ ਕੇ, ਜਨਾਨੀ ਨਚਾ ਕੇ ਤੁਸੀਂ ਪੈਸੇ ਖਾਂਦੇ ਹੋ, ਠੀਕ ਹੈ? ਨੈਪੀਆਂ ਜੋਗੇ ਤੂੰ ਕਮਾ ਨਹੀਂ ਸਕਦਾ ਤੇ ਤੇਰੇ ਤੋਂ ਜਲਣਾ ਕਿਸੇ ਨੇ? ਮਾੜਾ ਜਿਹਾ ਨਾ ਆਪਣੀ ਉਹਦੇ ਉਹਦੇ ਵਿੱਚ ਰਹਿ ਕੇ ਗੱਲ ਕਰੀਦੀ ਹੁੰਦੀ ਹੈ। ਕੀ ਵਰਡ ਹੁਣ ਮੈਂ ਯੂਜ਼ ਕਰਾਂ, ਸਮਝ ਜਾਏਗਾ ਆਪੇ। ਹੱਦ ਹੈ, ਜਿਹੜਾ ਦੇਖੋ ਸਾਡੇ ਤੋਂ ਜਲਦੇ ਆ, ਸਾਡੇ ਤੋਂ ਸੜਦੇ ਆ। ਸੜਨ ਜੋਗਾ ਤੁਹਾਡੇ ਕੋਲ ਕੁਝ ਹੋਣਾ ਵੀ ਚਾਹੀਦਾ ਚਾਹੀਦਾ। ਤਰਸ ਦੇ ਆਧਾਰ ਤੇ ਚੱਲਣ ਵਾਲੇ ਲੋਕ ਹੋ ਤੁਸੀਂ। ਨਾਲੇ ਤੈਨੂੰ ਵੀ ਪਤਾ ਲੋਕੀ ਤੈਨੂੰ ਦੇਖਣ ਨਹੀਂ ਆਉਂਦੇ, ਤੇਰੀ ਜਨਾਨੀ ਨੂੰ ਦੇਖਣ ਆਉਂਦੇ ਆ। ਆ ਮਾੜਾ ਜਿਹਾ ਅੱਗੇ ਸੁਣਿਓ।
ਦੱਲਿਆ, ਤੇਰੀ ਮੈਂ ਮਾਂ ਦੀ ਲੰਨ ਦਿੰਦਾ, ਤੇਰੀ ਦੀ ਬਾਂਹ ਪਾਉਣੀ ਫੁੱਦੀ ਦਾ ਤੇਰੀ ਬੁੰਡ 'ਚ, ਭੈਣ ਦਾ ਲੋੜਿਆ, ਤੈਨੂੰ ਖੋਲਣਾ ਬਹੁਤ ਗੰਦਾ। ਹੁਣ ਤੂੰ ਹਿਸਾਬ ਲਾ ਆਪਣਾ, ਤੇਰੀ ਮਾਂ ਦੀ ਫੁੱਦੀ ਸੋਚ ਸੋਚ ਕੇ ਬਾਹਰ ਨਿਕਲੂੰਗਾ। ਤੇਰੀ ਭੈਣ ਦੀ ਲੰਨ, ਤੇਰੀ ਮੈਂ ਭੈਣ ਚੋਦਾ, ਤੇਰੀਆਂ ਸੱਤ ਨਸਲਾਂ ਰੋਲਣੀ।
ਹੁਣ ਤੁਸੀਂ ਦੇਖ ਲਿਆ ਕਿੰਨੀ ਗੰਦੀ ਇਹਦੀ ਜ਼ੁਬਾਨ ਹੈਗੀ ਹੈ। ਇਹਦੀ ਮਾਂ ਬਾਰੇ ਕੋਈ ਕਮੈਂਟ ਕਰਦੇ ਵੀ ਤੇਰੀ ਮਾਂ ਫੁਕਰੀ, ਇਹਨੂੰ ਗੁੱਸਾ ਲੱਗ ਜਾਂਦਾ, ਜਦ ਕਿ ਉਹ ਸਾਰਾ ਦਿਨ ਨੈੱਟ ਤੇ ਮੈਂ ਤੁਹਾਡੀ ਆਪਣੀ ਕਿਰਨ ਬਾਲਾ ਜਿਵੇਂ ਹੁੰਦੀ ਸੋਲਾਂ ਸਾਲਾਂ ਦੀ, ਆਪਣੀ ਉਮਰ ਦੇ ਹਿਸਾਬ ਨਾਲ ਕੰਟੈਂਟ ਲੈ ਕੇ ਆਂਦੀ ਨਾ, ਫਿਰ ਬੱਚਿਆਂ ਨੂੰ ਕੁਝ ਸਿਖਾਈ ਦਿੰਦੀ, ਦਰੀਆਂ ਬੁੰਨੀਆਂ ਸਿਖਾ ਦਿੰਦੀ, ਇਹੋ ਜਿਹੇ ਕੰਟੈਂਟ ਲੈ ਕੇ ਆਂਦੀ, ਪਿੰਡਾਂ ਦੀਆਂ ਜਨਾਨੀਆਂ ਨੂੰ ਆਉਂਦੀਆਂ ਹੁੰਦੀਆਂ। ਉਹਦੀ ਮਾਂ ਭੈਣ ਨੂੰ ਗਾਲਾਂ ਕੱਢਦਾ ਪਿਆ ਜਿਹਦੀ ਮਾਂ ਭੈਣ ਨੈੱਟ ਤੇ ਹੈ ਹੀ ਨਹੀਂ, ਕੌਣ ਕਿਹੋ ਜਿਹੀ ਦਿਖਦੀ ਕਿਸੇ ਨੂੰ ਪਤਾ ਹੀ ਨਹੀਂ ਹੈ। ਆਪਦੀ ਮਾਂ ਨੂੰ ਕੋਈ ਕੁਝ ਕਹਿ ਦੇ ਤਾਂ ਉਦੋਂ ਇਹਦੇ ਚਲੂਣੇ ਲੜ ਜਾਂਦੇ ਹੈਗੇ ਆ। ਪੂਰਾ ਖਾਨਦਾਨ ਤੂੰ ਨੈੱਟ ਤੇ ਲੈ ਕੇ ਬੈਠਾ ਹੋਇਆ। ਜੀਜਾ ਤੇਰਾ ਉਹ ਉਹੋ ਜਿਹਾ ਨਿਕੰਮਾ ਜਿਹੜਾ ਆਪਣੀ ਘਰਵਾਲੀ ਤੇ ਬੱਚਿਆਂ ਨੂੰ ਕਮਾ ਕੇ ਨਹੀਂ ਖਵਾ ਸਕਦਾ, ਤੂੰ ਵੀ ਉਸੇ ਕੈਟਾਗਰੀ ਦਾ, ਠੀਕ ਹੈ? ਤੇਰੀ ਮਾਂ ਉੱਥੇ ਨੈੱਟ ਤੇ ਬੈਠੀ ਹੈ, ਤੁਹਾਨੂੰ ਕੋਈ ਕੁਝ ਕਵੇ ਉਹ ਬਰਦਾਸ਼ਤ ਨਹੀਂ ਹੁੰਦਾ ਤੁਹਾਡੇ ਤੋਂ, ਓਕੇ? ਤੇ ਤੂੰ ਉਹ ਮੁੰਡੇ ਨੂੰ ਜਿਹਨੇ ਜਿਹਦੇ ਪਰਿਵਾਰ ਬਾਰੇ ਕਿਸੇ ਨੂੰ ਕੁਝ ਪਤਾ ਹੀ ਨਹੀਂ, ਇੰਨੀਆਂ ਗੰਦੀਆਂ ਗੱਲਾਂ ਕੱਢਦਾ ਪਿਆ। ਸਵਾਲ ਫਿਰ ਉੱਥੇ ਹੀ ਹੈ। ਤੁਹਾਡੇ ਕੋਲ ਸਵਾਲ ਪੁੱਛਿਆ ਸੀ ਵੀ ਤੂੰ ਕਿਊ ਆਰ ਆਪਣਾ ਕਿਉਂ ਲਾਇਆ? ਅੱਗੇ ਤੋਂ ਦੋ ਪੁੱਛ ਰਹੇ ਸੀ, ਹੁਣ ਮੈਂ ਵੀ ਪੁੱਛ ਰਹੀ ਹਾਂ, ਕਿਊ ਆਰ ਆਪਣਾ ਕਿਉਂ ਲਾਇਆ? ਫਰੋਡ ਦੀ ਇੰਟੈਂਸ਼ਨ ਨਾਲ ਹੀ ਲਾਇਆ ਸੀ ਨਾ ਤੂੰ ਵੀ ਹਾਂ ਮੈਂ ਇੱਧਰੋਂ ਕੁੰਡੀ ਮਾਰ ਲੂੰਗਾ, ਚੱਲ ਥੋੜੇ ਬਹੁਤੇ ਉਹਨੂੰ ਦੇ ਦੂੰਗਾ। ਤਾਂ ਚੰਗਾ ਕੀਤਾ ਮੁੰਡਿਆਂ ਨੇ ਸਾਰਾ ਐਕਸਪੋਜ਼ ਕਰਤਾ, ਬਹੁਤ ਵਧੀਆ ਕੀਤਾ ਉਹਨਾਂ ਨੇ। ਲੋਕਾਂ ਕੋਲ ਹਰਾਮ ਦੇ ਪੈਸੇ ਆ, ਕੰਮ ਕਰਦੇ ਆ ਲੋਕੀ। ਤੁਹਾਡੇ ਵਾਂਗ ਸਾਰਾ ਦਿਨ ਬੈਠੇ ਹੋਏ, ਹਾਂਜੀ ਜੀ ਅਸੀਂ ਉੱਠ ਗਏ ਹਾਂ ਜੀ, ਅਸੀਂ ਸੌਣ ਲੱਗੇ ਹਾਂ ਜੀ, ਅਸੀਂ ਭਾਂਡੇ ਧੋਣ ਲੱਗੇ ਹਾਂ।
ਸਾਰੇ ਘਰਾਂ ਦੇ ਵਿੱਚ ਰੋਜ਼ ਰੋਜ਼ ਰੋਟੀ ਬਣਦੀ, ਭਾਂਡੇ ਧੋਤੇ ਜਾਂਦੇ, ਤੇਰੀ ਮਾਂ ਤੇ ਭੈਣ ਕੀ ਅਲੱਗ ਦਿਖਾ ਰਹੀ ਹੈ, ਮੈਨੂੰ ਦੱਸੀ। ਹਾਂ, ਅਲੱਗ ਅਲੱਗ ਕਦੀ ਰੀਲਾਂ ਤੇ ਨੱਚ ਲੈਂਦੀ ਆ, ਉਹ ਵੀ ਦੇਖੀ, ਅੱਗੇ ਦਿਖਾਉਂਦੀ ਆ ਤੁਹਾਨੂੰ, ਪਹਿਲਾਂ ਅੱਗੇ ਦੇਖੋ ਮਾੜਾ ਜਿਹਾ।
ਫਾਇਦਾ ਨਹੀਂ ਵੀ ਸੋਚ ਸਮਝ ਕੇ ਨਿਕਲੀ ਵੀ ਘਰੋਂ ਬਾਹਰ, ਵੀ ਜਦੋਂ ਮਰਜ਼ੀ ਮਤਲਬ ਆਹ ਕਰ ਦਾਂਗੇ, ਉਹ ਕਰ ਦਾਂਗੇ, ਕੋਈ ਦਿੱਕਤ ਨਹੀਂ। ਚਲੋ ਬਾਕੀ ਵਾਹਿਗੁਰੂ ਰੱਖਣ ਵਾਲਾ, ਤੇ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ, ਬਣੇ ਰਹੋ ਬਲੌਗ ਦੇ ਨਾਲ।
ਕੀ ਕਹਿ ਰਹੇ? ਕੋਈ ਗੱਲ ਨਹੀਂ, ਵਾਹਿਗੁਰੂ ਰੱਖੂਗਾ। ਜੇ ਵਾਹਿਗੁਰੂ ਤੇ ਇੰਨਾ ਤੈਨੂੰ ਯਕੀਨ ਹੈਗਾ ਤੇ ਫਿਰ ਵਾਹਿਗੁਰੂ ਤੇ ਛੱਡ ਦੇ ਨਾ, ਆਪਣਾ ਕੰਮ ਧੰਦਾ ਕਰ, ਜੋ ਵਲੋਗ ਬਣਾਉਂਦਾ ਬਣਾਈ ਜਾ, ਜਿਹੜਾ ਰੋਸਟਿੰਗ ਗਲਤ ਕਰੂਗਾ ਫਿਰ ਵਾਹਿਗੁਰੂ ਨੂੰ ਆਪੇ ਦੇਖ ਲੂਗਾ। ਤੂੰ ਉੱਥੇ ਜਾ ਕੇ ਕਿਉਂ ਗਾਲਾਂ ਕੱਢੀਆਂ? ਅੱਗੇ ਵੀ ਤੂੰ ਜਲੰਧਰ ਜੋਤੀ ਚੌਂਕ 'ਚ ਇੱਕ ਕੁੜੀ ਨੂੰ ਗਾਲਾਂ ਕੱਢੀਆਂ ਸੀ, ਉਦੋਂ ਮੈਂ ਤੈਨੂੰ ਬੜੇ ਪਿਆਰ ਨਾਲ ਬੜੇ ਤਰੀਕੇ ਨਾਲ ਸਮਝਾਇਆ ਸੀ ਵੀ ਆਪਾਂ ਕਿਸੇ ਨੂੰ ਗਾਲਾਂ ਨਹੀਂ ਕੱਢਣੀਆਂ। ਉਦੋਂ ਤੂੰ ਕੰਮ ਦੀ ਸਲਾਹ ਵੀ ਮੰਗੀ ਸੀ, ਉਹ ਵੀ ਮੈਂ ਤੈਨੂੰ ਦਿੱਤੀ ਸੀ। ਉਹ ਵੀ ਤੁਹਾਡਾ ਇੱਕ ਕਹਿ ਲਓ ਸ਼ੋਸ਼ੇਬਾਜ਼ੀ ਸੀ, ਹਾਂਜੀ ਕੰਮ ਦੀ ਸਲਾਹ ਦਿਓ, ਮੈਂ ਕੰਮ ਕਰਨਾ। ਜਾਂ ਤਾਂ ਵਾਹਿਗੁਰੂ ਤੇ ਯਕੀਨ ਰੱਖੋ ਨਾ, ਤੇ ਜਾਂ ਤਾਂ ਫਿਰ ਪੂਰਾ ਰੱਖੋ, ਇਹ ਅੱਧਾ ਅਧੂਰਾ ਕਿਉਂ? ਡਰਾਮੇ ਖੇਡਣ ਨੂੰ ਤੁਸੀਂ ਅੱਗੇ ਹੋ। ਉਹ ਕੁੜੀ ਨੂੰ ਵੀ ਤੂੰ ਕੀ ਕਹਿੰਦਾ ਸੀ? ਜੀਭ ਵੱਢ ਦਾਂਗੇ, ਤੇਰੀ ਮੰਮੀ ਕਹਿੰਦੀ ਸੀ। ਤੇ ਇੰਟਰਵਿਊ ਦੇ ਵਿੱਚ ਬਹਿ ਕੇ ਕਿੱਦਾਂ ਰੋਂਦੀ ਸੀ ਵਲੋਗਾਂ 'ਚ ਆ ਕੇ, ਜੀ ਮੈਂ ਤੁਹਾਡੀ ਆਪਣੀ ਕਿਰਨ ਵਾਲਾ ਬੜਾ ਔਖਾ ਟਾਈਮ ਦੇਖਿਆ ਜੀ, ਮੈਂ ਚੌਂਕੀਦਾਰਾ ਕਰਦੀ ਰਹੀ ਹਾਂ। ਇਹ ਤੂੰ ਆਪਣੀ ਮਾਂ ਤੋਂ ਕੰਮ ਕਰਨਾ। ਗਾਲਾਂ ਵਾਲੇ ਸਾਰੇ ਕੰਮ ਆ ਤੁਹਾਡੇ। ਜੇ ਕੋਈ ਕੱਢਦਾ ਵੀ ਹੈ ਨਾ, ਚਲੋ ਮੈਂ ਤਾਂ ਗਾਲ ਕੱਢਦੀ ਨਹੀਂ ਹੈਗੀ, ਜੇ ਕੋਈ ਕੱਢਦਾ ਫਿਰ ਤੁਸੀਂ ਜਾਇਜ਼ ਹੀ ਖਾਂਦੇ ਹੋ। ਉਹ ਮੁੰਡੇ ਤੋਂ ਚੁੱਪ ਕਰ, ਚੁੱਪਚਾਪ ਮਾਫੀ ਮੰਗ ਲਾ, ਠੀਕ ਹੈ? ਔਰ ਅੱਗੇ ਤੋਂ ਕਿਸੇ ਵੀ ਰੋਸਟਰ ਨੂੰ ਮਾਵਾਂ ਭੈਣਾਂ ਦੀ ਕੋਈ ਵੀ ਗਾਲ ਕੱਢੀ ਤੇ ਮੈਂ ਅੱਗੇ ਤਾਂ ਬਹੁਤ ਘੱਟ ਤੇਰੀ ਵੀਡੀਓ ਤੇ ਕੋਈ ਰੋਸਟ ਜਾਂ ਸਮਝਾਉਣ ਵਾਲੀ ਵੀਡੀਓ ਲੈ ਕੇ ਆਉਂਦੀ ਹਾਂ, ਨਹੀਂ ਤੇ ਹਰ ਵੀਡੀਓ ਤੇਰੀ ਰੋਸਟ ਕਰੂੰਗੀ ਬਿਨ ਨਾਗਾ। ਔਰ ਮੈਂ ਇਕੱਲੀ ਨਹੀਂ ਕਰੂੰਗੀ, ਸਾਰੇ ਰੋਸਟਰ ਮਿਲ ਕੇ ਕਰਨਗੇ। ਅਸੀਂ ਬਾਕੀਆਂ ਨੂੰ ਫਿਰ ਪੰਦਰਾਂ ਵੀਹ ਦਿਨ ਪੱਚੀ ਦਿਨ ਛੱਡ ਹੀ ਦੇਣਾ। ਚੁੱਪ ਕਰਕੇ ਜਾ ਕੇ ਨਾ ਮਾਲਵਾ ਵਾਈਨਸ ਤੋਂ ਤੇ ਉਹਦੀ ਮੰਮੀ ਤੋਂ ਮਾਫੀ ਮੰਗ ਲਾ, ਸਮਝ ਗਿਆ? ਤੇ ਮੈਂ ਮਾਲਵਾ ਵਾਈਨਸ ਵਾਲੇ ਵੀਰ ਨੂੰ ਕਹਿਣਾ ਚਾਹੂੰਗੀ, ਛੋਟੇ ਭਰਾ, ਜਿਹੜੀ ਇਹਨੇ ਤੁਹਾਨੂੰ ਧਮਕੀ ਦਿੱਤੀ ਆ, ਆਪਣੀ ਸੇਫਟੀ ਕਰਕੇ ਇੱਕ ਕੰਪਲੇਂਟ ਜ਼ਰੂਰ ਦੇ ਦਿਓ, ਠੀਕ ਹੈ ਜੀ? ਅੱਗੇ ਦੇਖਦੇ।
ਸੀ ਉਹ ਰੋਜ਼ ਮੈਸੇਜ ਕਰਦਾ, ਉਹਨਾਂ ਦਾ ਬਹੁਤ ਜ਼ਿਆਦਾ ਚੱਲਣ ਦਿਆ ਕੰਮ। ਕਹਿੰਦਾ ਵੀ ਤੁਸੀਂ ਵੀ ਅਹ, ਕੀ ਸਿੱਖਿਆ ਕੀ ਦੇਂਦੇ ਆ ਬੱਚਿਆਂ ਨੂੰ ਬਲੌਗ ਦੇ ਵਿੱਚ? ਨਹੀਂ ਕੀ ਅਸੀਂ ਕੀ ਇੱਥੇ ਗੰਦ ਕਰਨ ਦੇ ਆ, ਗੰਦ ਮੰਦ ਦਿਖਾਉਂਦੇ ਆ ਬਲੌਗਾਂ 'ਚ? ਅਸੀਂ ਅੱਧੇ ਅੱਧੇ ਕੱਪੜੇ ਪਾ ਕੇ ਵੀ ਵੀਡੀਓ।
ਭਾਜੀ ਤੁਸੀਂ ਵੀ ਕੀ ਸਵਾਲ ਪੁੱਛਦੇ ਪਏ ਇਹਨੂੰ? ਕੀ ਸਿਖਾ ਰਿਹਾ? ਇੰਨਾ ਕੁਝ ਤਾਂ ਸਿਖਾ ਰਿਹਾ ਵੀ ਆਪਣਾ ਕਿਊ ਆਰ ਲਾ ਕੇ ਪੈਸੇ ਕਿੱਦਾਂ ਠੱਗੀਦੇ ਹੈਗੇ ਆ, ਜਨਾਨੀ ਨੂੰ ਸਾਰਾ ਦਿਨ ਕੈਮਰੇ ਮੂਹਰੇ ਕਿੱਦਾਂ ਰੱਖੀਦਾ ਹੈਗਾ, ਜਨਾਨੀ ਦੇ ਪ੍ਰੈਗਨੈਂਸੀ ਦੀ ਅੰਦਰ ਦੀ ਸਕੈਨਿੰਗ ਕਰਾ ਕੇ ਪੋਜੀਸ਼ਨਾਂ ਕੀ ਹੈ ਉਹ ਕਿੱਦਾਂ ਦੱਸਣੀ ਹੈ। ਉਹ ਇੰਨੀ ਬੇਸ਼ਰਮੀ ਸਿਖਾ ਤਾਂ ਰਿਹਾ, ਹੋਰ ਕੀ ਸਿਖਾਵੇ? ਆਪਣੇ ਲੋਕ ਬੜੇ ਪਰਦੇਦਾਰ ਹੈ, ਲਿਹਾਜ਼ਦਾਰ ਹੈਗੇ ਆ। ਉਹ ਕਹਿੰਦਾ ਛੱਡੋ, ਬੇਸ਼ਰਮ ਹੋਵੋ, ਇਹ ਬੇਸ਼ਰਮੀ ਸਿਖਾ ਰਿਹਾ। ਜਨਾਨੀ, ਮਾਂ, ਭੈਣ ਸਾਰੀਆਂ ਨੈੱਟ ਤੇ ਕਿੱਦਾਂ ਬਿਠਾਉਣੀਆਂ ਹੈਗੀਆਂ ਤੇ ਆਪ ਬੰਦਿਆਂ ਨੇ ਘਰਦਿਆਂ ਨੇ ਵਿਹਲੇ ਕਿੱਦਾਂ ਬਹਿਣਾ, ਇਹ ਉਹ ਸਿਖਾ ਰਿਹਾ। ਭਾਜੀ ਇਹ ਤੋਂ ਸਵਾਲ ਕੋਈ ਹੋਰ ਪੁੱਛੋ, ਇਹਨੂੰ ਦੇਸ਼ ਦੀ ਜੀ ਡੀ ਪੀ ਪੁੱਛ ਲਓ, ਪਾਣੀਆਂ ਦਾ ਮੁੱਦਾ ਪੁੱਛ ਲਓ, ਕਿਸਾਨਾਂ ਦਾ ਮੁੱਦਾ ਪੁੱਛ ਲਓ। ਆ ਦੋ ਦਿਨ ਪਹਿਲਾਂ ਪੰਜਾਬ ਦੇ ਵਿੱਚ ਇੰਨਾ ਕੁਛ ਹੋ ਕੇ ਹਟਿਆ, ਠੀਕ ਹੈ, ਉਹ ਉਸ ਬਾਰੇ ਇਹਨਾਂ ਨੂੰ ਪਤਾ ਨਹੀਂ ਹੋਣਾ ਵੀ ਕਿਸਾਨ ਭਰਾਵਾਂ ਦੇ ਨਾਲ ਕੀ ਬੀਤੀ ਹੈ, ਸਰਕਾਰ ਨੇ ਕਿਹੜਾ ਉਹਦੇ ਉਹਨਾਂ ਉਹਨਾਂ ਨਾਲ ਧੱਕਾ ਕੀਤਾ। ਮੀਟਿੰਗ ਤੇ ਬੁਲਾ ਕੇ ਅੱਧੇ ਬੰਦੇ ਰਾਹ 'ਚ ਫੜ ਲਏ, ਅੱਧੇ ਉੱਥੋਂ ਫੜ ਲਏ। ਮੀਟਿੰਗ 'ਚ ਬੁਲਾ ਕੇ ਧੋਖਾ ਕੀਤਾ ਕਿਸਾਨਾਂ ਦੇ ਨਾਲ। ਇਹਨਾਂ ਨੂੰ ਉਹ ਚੀਜ਼ਾਂ ਨਹੀਂ ਪਤਾ ਹੋਣੀਆਂ ਵੀ ਕੀ ਚੱਲ ਰਿਹਾ ਕੀ ਨਹੀਂ ਚੱਲ ਰਿਹਾ।
ਬਜ਼ੁਰਗ ਬਾਬਿਆਂ ਨੂੰ ਚੱਕ ਚੱਕ ਕੇ ਲੈ ਕੇ ਗਏ, ਪੱਗਾਂ ਲਾਈਆਂ। ਇਹਨਾਂ ਨੂੰ ਆਪਣੇ ਰੰਡੀ ਰੋਣੇ ਪਏ ਹੋਏ ਆ। ਪੰਜਾਬ ਉੱਜੜ ਦਾ ਉੱਜੜ ਜੇ ਕੋਈ ਪਰਵਾਹ ਨਹੀਂ, ਇਹ ਉਜਾੜਨ ਵਾਲਿਆਂ ਚੋਂ ਹੀ ਹੈ। ਇਹ ਨਸਲਾਂ ਖਰਾਬ ਕਰਨ ਤੇ ਲੱਗੇ ਆ ਭਾਜੀ, ਇਹ ਸਿਖਾ ਰਹੇ ਆ।
ਪਾਉਂਦੇ ਆ ਜਨਾਨੀ ਦੇ ਸਿਰ ਤੋਂ ਖਾਂਦਾ। ਯਾਰ ਮੇਰੀ ਜਨਾਨੀ, ਮੈਂ ਉਹਦੇ ਸਿਰ ਤੋਂ ਖਾਂਦਾ, ਹਾਂ ਠੀਕ ਆ, ਫਿਰ ਤੈਨੂੰ ਕੀ? ਮੈਂ ਖਾਂਦਾ, ਤੂੰ ਵੀ ਆਪਣੀ ਜਨਾਨੀ ਨੂੰ ਦਿਖਾ, ਤੂੰ ਵੀ ਖਾਣ ਲੱਗ ਪਾ, ਜਾਂ ਤੂੰ ਆਪਣੀ ਜਨਾਨੀ ਮੇਰੇ ਮੂਹਰੇ ਕਰ, ਜਿੰਨੀ ਇਹਦੀ ਇਨਕਮ ਆਊਗੀ ਮੈਂ ਤੈਨੂੰ ਦੇ ਦਿਆ ਕਰੂੰ।
ਆ ਹੁਣ ਕਰ ਰਹੇ ਆ ਨਾ ਆਪੇ ਛਿੱਤਰ ਖਾਣ ਵਾਲੀ ਗੱਲ, ਉਹੀ ਉਹ ਬੁਗੜੇ ਵਾਲੀ ਗੱਲ ਕਰਤੀ, ਮੇਰੀ ਜਨਾਨੀ ਮੈਂ ਜੋ ਮਰਜ਼ੀ ਕਰਾਂ। ਤੇਰੀ ਜਨਾਨੀ ਜੋ ਮਰਜ਼ੀ ਕਰ, ਕਿਸੇ ਦੀ ਜਨਾਨੀ ਨੂੰ ਵਿੱਚ ਕਿਉਂ ਲੈ ਕੇ ਆ ਰਹੇ ਆ? ਤੁਹਾਨੂੰ ਅਗਲਾ ਕਹਿ ਦੇ ਵੀ ਕੰਮ ਕਰ ਲੋ, ਜਾਂ ਤੂੰ ਆਪਣੀ ਸਾਰੇ ਸਾਰਾ ਦਿਨ ਜਨਾਨੀ ਨੈਟ ਤੇ ਨਾ ਲੈ, ਤੂੰ ਉਲਟਾ ਉਹਨੂੰ ਉਹੀ ਕਹਿਣਾ ਪਿਆ। ਤੇ ਫਿਰ ਲੋਕੀ ਛਿੱਤਰ ਨਹੀਂ ਮਾਰਨਗੇ, ਧਮਕੀਆਂ ਨਹੀਂ ਦੇਣਗੇ, ਤਾਂ ਫਿਰ ਕੀ ਕਰਨਗੇ? ਜੇ ਕਿਸੇ ਨੇ ਦਿੱਤੀ ਹੈ ਤਾਂ ਧਮਕੀ, ਅਗਲਾ ਤਾਂ ਫਿਰ ਇਹੀ ਕਹੂਗਾ ਨਾ, ਬਾਹਰ ਨਿਕਲ ਕੇ ਦਿਖਾ, ਕੀ ਪਤਾ ਉਹੀ ਬੰਦਾ ਹੋਵੇ ਜਿਹਨੇ ਤੈਨੂੰ ਫਿਰ ਧਮਕੀ ਦਿੱਤੀ ਹੈ। ਕਦੇ ਤੂੰ ਕਿਹਦੇ ਨਾਲ ਆਡਾ ਲਾ ਕੇ ਬੈਠਾ ਹੁੰਦਾ, ਕਿਹਦੇ ਨਾਲ ਆਡਾ ਲਾ ਕੇ ਬੈਠਾ ਹੁੰਦਾ। ਕਮੈਂਟ ਨੈਗੇਟਿਵ ਸਾਰਿਆਂ ਨੂੰ ਆਉਂਦੇ ਆ, ਮੈਨੂੰ ਵੀ ਆਉਂਦੇ, ਬਹੁਤ ਕਮੈਂਟ ਨੈਗੇਟਿਵ ਆਉਂਦੇ ਹੈਗੇ। ਬਟ ਆ ਵੀ ਹੁਣ ਜਿਹੜੇ ਮਤਲਬ ਹੱਦ ਤੋਂ ਪਾਰ ਹੋ ਗਏ, ਠੀਕ ਹੈ, ਚੀਜ਼ਾਂ। ਇੱਕ ਆ ਜਿਹਨੇ ਆਪਣਾ ਸਪੈਸ਼ਲ ਇੱਕ ਚੈਨਲ ਕ੍ਰੀਏਟ ਕਰਕੇ ਮੈਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ, ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਆਪਾਂ ਆ ਕੇ ਜਵਾਬ ਦਿੰਦੇ ਪਏ ਆ। ਇੱਕ ਦੋ ਮੁੰਡੇ ਹੋਰ ਹੈਗੇ, ਗਲਤ ਕਮੈਂਟ ਕਰੀ ਜਾ ਰਹੇ, ਕਰੀ ਜਾ ਰਹੇ ਆ, ਠੀਕ ਹੈ। ਮੀਨਾ Meenu SeerA ਵੱਲੋਂ ਇੱਕ ਫਾਈਵ ਡੀ ਕੋਈ ਸੋਲ ਟਰੈਵਲਰ ਹੈ, ਇੱਕ ਹੋਰ ਹੈ, ਇੱਕ ਹੋਰ ਹੈ, ਤੇ ਮਤਲਬ ਉਹ ਕਰੀ ਜਾਣ, ਕੋਈ ਗੱਲ ਨਹੀਂ, ਕਮੈਂਟ ਕਰਦੇ ਹੁੰਦੇ ਆ ਸਾਰੇ। ਮੈਨੂੰ ਸਾਲ ਹੋ ਗਿਆ, ਨਹੀਂ ਅੱਠ ਮਹੀਨੇ ਹੋ ਗਏ YouTube ਚਲਾਉਂਦੇ ਨੂੰ, ਤਾਂ ਪਹਿਲੇ ਦਿਨ ਤੋਂ ਨੈਗੇਟਿਵ ਕਮੈਂਟ ਆਉਂਦੇ, ਕਰਦੇ ਹੁੰਦੇ ਲੋਕੀ। ਇਗਨੋਰ ਮਾਰ ਦੋ, ਕਮੈਂਟ ਆਫ ਕਰ ਦੋ, ਬਲੌਕ ਕਰ ਦੋ। ਮੈਂ ਇਗਨੋਰ ਮਾਰ ਦਿੰਦੀ ਹਾਂ ਕਿ ਜਿਹ 'ਚ ਕੋਈ ਮੈਨੂੰ ਪਤਾ ਕੋਈ ਸੈਂਸੀਬਲ ਗੱਲ ਹੈ ਹੀ ਨਹੀਂ ਹੈ। ਲੋਕਾਂ ਨੇ ਉਹ ਜਿਹੜੇ ਕਮੈਂਟ ਬੈਠ ਕੇ ਕਰਦੇ ਪਏ ਢਾਈ ਤਿੰਨ ਸੌ ਰੁਪਏ ਦਾ ਨੈਟ ਪੈਕ ਪਵਾ ਕੇ, ਠੀਕ ਹੈ, ਸ਼ਾਇਦ ਸਾਈਕਲ ਦੀ ਔਕਾਤ ਨਾ ਰੱਖਦੇ ਹੋਣ। ਅਸੀਂ ਤਾਂ ਫਿਰ ਜਹਾਜ਼ਾਂ ਵਾਲੇ ਬੰਦੇ ਆ। ਦੱਸਿਆ ਤੁਹਾਨੂੰ ਸ਼ੁਰੂ ਚ ਮੁੰਡਾ ਕੈਨੇਡਾ ਹੈ, ਮੈਂ ਵੀ ਜਾ ਰਹੀ, ਪਹਿਲਾਂ ਦਿੱਲੀ ਜਾ ਰਹੀ, ਫਿਰ ਤਿੰਨ ਮਹੀਨੇ ਬਾਅਦ। ਸੋ that ਕਮੈਂਟਾਂ ਕਮੈਂਟਾਂ ਦੀ ਮੈਂ ਇੰਨੀ ਪਰਵਾਹ ਨਹੀਂ ਕਰਦੀ, ਬਟ ਜਦੋਂ ਪਰਸਨਲ ਅਟੈਕ ਕੀਤਾ ਨਾ ਇਹਨਾਂ ਨੇ ਚੈਨਲ ਕ੍ਰੀਏਟ ਕਰਕੇ, that's why ਮੈਂ ਸਾਈਬਰ 'ਚ ਰਿਪੋਰਟ ਕੀਤੀ ਹੈਗੀ। ਹੋਰ ਵੀ ਮੁੰਡੇ ਕਰਦੇ ਪਏ, ਕਰੀ ਜਾਓ, ਮੇਰੇ ਕਿਹੜੇ ਫਿੱਤੀਆਂ ਲੈਣ ਲੱਗੀ, ਕੋਈ ਗੱਲ ਨਹੀਂ, ਦੱਸਾਂਗੇ।
ਕੁੜੀ ਦਾ ਮੈਸੇਜ ਆਇਆ ਸੀਗਾ ਜੰਮੂ ਤੋਂ ਤੇ ਕਹਿੰਦੀ ਵੀਰੇ ਵੀ ਮੈਨੂੰ ਕੋਈ ਪ੍ਰੋਬਲਮ ਹੈ, ਉਹਨੇ ਫੋਟੋਆਂ ਵਗੈਰਾ ਪਾਈਆਂ ਆਪਣੀਆਂ, ਕਹਿੰਦੀ ਵੀਰੇ ਮੇਰਾ ਨਾ ਸਕੈਨਰ ਲਾ ਦਿਓ ਵੀ ਮੈਨੂੰ ਨਾ ਹੈਲਪ ਦੀ ਲੋੜ ਆ। ਤੇ ਦੇਖ ਲਓ ਵੀ ਦੁਨੀਆਦਾਰੀ, ਦੁਨੀਆ ਨੂੰ ਨਾ ਚਲੋ ਰੱਬ ਨੇ ਮਿਹਰ ਕੀਤੀ ਹੋਈ ਆ ਹਨਾ, ਵਧੀਆ ਪਲੇਟਫਾਰਮ ਹੈਗਾ ਆਪਾਂ ਆਪਣੇ ਕੋਲ ਨਾ, ਵੀ ਦੁਨੀਆ ਦੇਖਦੀ ਆ, ਵੀ ਜਿਹੜੀ ਇੱਕ ਬਦਨਾਮੀ ਦੇ ਦਿੰਦੇ ਆ ਨਾ ਲੋਕ, ਵੀ ਉਹ ਬਦਨਾਮੀ ਮਿਲੀ ਸੀ ਉਹਦੇ ਚੱਕਰ 'ਚ ਕੁੜੀ ਨੂੰ ਮੈਂ ਸਿੱਧਾ ਨਾ ਕੀਤੀ। ਉਹਨੇ ਕੁੜੀ ਨੇ ਮੈਨੂੰ ਸਕੈਨਰ ਪਾਈ ਆਪਣਾ, ਕਹਿੰਦੀ ਵੀਰੇ ਤੁਸੀਂ ਮੇਰਾ ਸਕੈਨਰ ਅਪਲੋਡ ਕਰ ਦਿਓ। ਮੈਂ ਕਿਹਾ ਦੀਦੀ ਸੌਰੀ, ਮੈਂ ਕਿਹਾ ਮੈਂ ਨਹੀਂ ਕਰ ਸਕਦਾ।
ਦੇਖ ਵਿਕਰਮ, ਤੈਨੂੰ ਕਿਸੇ ਨੇ ਕੋਈ ਬਦਨਾਮੀ ਨਹੀਂ ਦਿੱਤੀ, ਬਦਨਾਮੀ ਤੂੰ ਆਪ ਖੱਟੀ ਹੈ। ਤੈਨੂੰ ਮਾਲਵਾ ਵਾਈਨਸ ਤੇ ਜੈਟ ਵੈਬ ਨੇ ਸਿਰਫ ਇੱਕ ਸਵਾਲ ਪੁੱਛਿਆ ਸੀ, ਤੂੰ ਆਪਣਾ ਕਿਊ ਆਰ ਕੋਡ ਕਿਉਂ ਲਾਇਆ, ਠੀਕ ਹੈ, ਤੂੰ ਉਹਦਾ ਕਿਊ ਆਰ ਕਿਉਂ ਨਹੀਂ ਲਾਇਆ? ਹੋਰ ਤਾਂ ਤੈਨੂੰ ਉਹਨਾਂ ਨੇ ਕੋਈ ਸਵਾਲ ਨਹੀਂ ਪੁੱਛਿਆ ਸੀ। ਕਿੰਨੇ ਤੈਨੂੰ ਬਦਨਾਮ ਕਰਤਾ? ਸਵਾਲ ਪੁੱਛਣ ਨੂੰ ਤੁਸੀਂ ਬਦਨਾਮ ਕਰਨਾ ਕਿੰਨੇ ਹੋ? ਜਦ ਕਿ ਅੱਜ ਦੀ ਡੇਟ ਦੇ ਵਿੱਚ ਹਰ ਇੱਕ ਦਾ ਅਕਾਊਂਟ ਹੈਗਾ ਆ, ਓਕੇ। ਤੇ ਦੂਸਰਾ, ਜਦੋਂ ਪੈਸੇ ਆਏ ਤੇ ਤੂੰ ਸਟੇਟਮੈਂਟ ਕਿਉਂ ਨਹੀਂ ਦਿੱਤੀ ਜਦ ਤੱਕ ਉਹਨਾਂ ਨੇ ਮੰਗੀ ਨਹੀਂ? ਤੇ ਜਿਹੜੇ ਪੈਸੇ ਬਾਹਰੋਂ ਆਏ ਉਹਦਾ ਤੂੰ ਹਜੇ ਹਿਸਾਬ ਕਿਤਾਬ ਕੋਈ ਨਹੀਂ ਦਿੱਤਾ। ਤੇ ਤੇਰਾਂ ਸੌ ਪੈਂਹਠ ਰੁਪਏ ਜਿਹੜੇ ਤੇਰੇ ਕੋਲ ਆਏ, ਤੂੰ ਹਜੇ ਤੱਕ ਉਹਨਾਂ ਦੇ ਘਰੇ ਜਾ ਕੇ ਫੜਾ ਕੇ ਨਹੀਂ ਆਇਆ, ਉਹਦੀ ਵੀਡੀਓ ਨਹੀਂ ਬਣਾਈ। ਤੂੰ ਕਿਹਾ ਸੀ ਮੈਂ ਸਰਪੰਚ ਲੈ ਕੇ ਆਉਂਗਾ, ਚਾਰ ਮੋਹਤਬਰ ਬੰਦੇ ਖੜੂ ਖੜੇ ਕਰੂੰਗਾ, ਤੂੰ ਕੁਝ ਵੀ ਨਹੀਂ ਕੀਤਾ। ਇਹ ਤਾਂ ਜੇ ਤੈਨੂੰ ਮੁੰਡੇ ਨਾ ਰੋਕਦੇ ਫਿਰ ਸਾਨੂੰ ਤੂੰ ਦੱਸਣਾ ਸੀ ਵੀ ਕਿੰਨੇ ਪੈਸੇ ਆਏ ਕਿੰਨੇ ਨਹੀਂ ਆਏ।
ਦੱਸੀ ਜ਼ਰਾ ਮੈਨੂੰ। ਤੈਨੂੰ ਜੰਮੂ ਤੋਂ ਫੋਨ ਆਇਆ, ਠੀਕ ਹੈ, ਹੈਲਪ ਲਈ, ਤੂੰ ਸਿੱਧਾ ਉਹਨਾਂ ਨੂੰ ਨੰਬਰ ਦੇ ਦੇ ਉਹਦਾ, ਮਨੁੱਖਤਾ ਦੀ ਸੇਵਾ ਵਾਲਿਆਂ ਦਾ। ਪਾਲ ਖਰੋੜ ਵੀਰ ਹੈਗਾ, ਉਹਨਾਂ ਦਾ ਨੰਬਰ ਦੇ ਦੇ। ਅਨਮੋਲ ਕਵਾਤਰਾ ਦੀ ਸੰਸਥਾ ਹੈਗਾ, ਸੰਸਥਾ ਹੈਗੀ ਹੈ, ਉਹਦਾ ਨੰਬਰ ਦੇ ਦੇ। ਜਿੰਨੇ ਸੇਵਾ ਕਰਨੀ ਹੋਵੇ ਬੜੇ ਤਰੀਕੇ ਹੈ, ਜ਼ਰੂਰੀ ਥੋੜ੍ਹਾ ਹੈਗਾ ਵੀ ਅਸੀਂ ਆਪਣਾ ਹੀ ਕਿਊ ਆਰ ਪਾਉਣਾ। ਤੂੰ ਕੁੜੀ ਦੀਆਂ ਰਿਪੋਰਟਾਂ ਲਾ, ਡਿਟੇਲਸ ਲਗਾ, ਵੈਰੀਫਾਈ ਕਰ ਤੇ ਕੁੜੀ ਦਾ ਕਿਊ ਆਰ ਪਾ ਦੇ। ਕਿਉਂ ਨਹੀਂ ਹੁੰਦੀ ਸੇਵਾ? ਜਿੰਨੇ ਕਰਨੀ ਹੋਏਗੀ ਪੰਜ ਦਸ ਪੰਜਾਹ ਰੁਪਏ ਦੀ ਕਰ ਦੇਗਾ। ਕੰਮ ਕਰਨ ਦਾ ਵੀ ਇੱਕ ਤਰੀਕਾ ਹੁੰਦਾ, ਸਮਝ ਗਿਆ? ਐਵੇਂ ਨਾ ਨਜਾਇਜ਼ ਬੋਲੀ ਜਾ ਵੀ ਬਦਨਾਮ ਬਦਨਾਮ ਕਰਤਾ, ਬਦਨਾਮੀ ਹੋ ਗਈ। ਕਿਸੇ ਨੇ ਤੈਨੂੰ ਬਦਨਾਮ ਨਹੀਂ ਕੀਤਾ, ਬਦਨਾਮੀ ਤਾਂ ਤੂੰ ਆਪ ਖੱਟੀ ਹੈ।
ਇਹ ਸਮਿਆਂ ਦੇ ਖੇਲ ਕਿਹੜਾ ਮਿਲੇ ਕੌਣ ਟੁੱਟਦਾ।
ਸਤਿ ਸ਼੍ਰੀ ਅਕਾਲ ਭੈਣੇ, ਕੀ ਨਾਮ ਮੇਰੀ ਭੈਣ ਦਾ? ਮੋਹਣੀ। ਹਾਂ ਮੋਹਣੀ, ਕੀ ਹੋ ਗਿਆ? ਤੂੰ ਇਕੱਲੀ ਹੋਈ ਰਹਿੰਦੀ ਇੱਥੇ? ਹੱਥ ਤੇਰੇ ਜਮਾ ਹੀ ਨਹੀਂ ਕੰਮ ਕਰਦੇ ਦੋਨੇ ਹੀ ਹੈ। ਓਹੋ,
ਤੇਰੀ ਅੜ ਮੈਥੋਂ ਜਰੀ ਜਾਵੇ ਨਾ ਕੀ ਇਹੋ।
ਤੁਸੀਂ ਦੇਖੋ ਆ ਵਿਹੜਾ ਘਰ ਦਾ ਕੂੜੇ ਨਾਲ ਭਰਿਆ ਹੋਇਆ ਤੇ ਇੱਥੇ।
ਮੈਂ ਨਾ ਬੜੀ ਵਾਰੀ ਦੇਖਿਆ ਲੋਕੀ ਬਾਹਰੋਂ, ਇਟਲੀ ਤੋਂ, ਜਰਮਨ ਤੋਂ, ਯੂ ਐਸ ਏ, ਇੰਗਲੈਂਡ, ਹਰ ਕੰਟਰੀ ਤੋਂ ਇਹਨਾਂ ਵਲੋਗਰਸ ਨੂੰ ਗਿਫਟ ਭੇਜਦੇ ਆ, ਪੈਸੇ ਭੇਜਦੇ ਆ, ਸੁਪਰ thanks ਭੇਜਦੇ ਆ, ਅਲੱਗ-ਅਲੱਗ ਤਰ੍ਹਾਂ ਨਾਲ ਇਹਨਾਂ ਦੀ ਹੈਲਪ ਕਰਦੇ ਆ, ਚਾਹੇ ਉਹ Meenu SeerA ਹੋਵੇ, ਚਾਹੇ ਕੋਈ ਵੀ ਹੋਵੇ। ਤੁਸੀਂ ਇਹ ਤਾਂ ਦੇਖੋ ਵੀ ਉਹ ਹੱਟੇ ਕੱਟੇ ਹੈਗੇ ਆ ਕਿ ਆਪਣਾ ਦੋ ਬੰਦੇ ਘਰ 'ਚ ਕਮਾਉਣ ਵਾਲੇ ਆਪਣਾ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਏ ਕਮਾ ਕੇ ਘਰ ਦਾ ਗੁਜ਼ਾਰਾ ਨਹੀਂ ਕਰ ਸਕਦੇ। ਸਹੀ ਮਾਇਨੇ 'ਚ ਜਿੱਥੇ ਹੈਲਪ ਦੀ ਲੋੜ ਹੈ ਉੱਥੇ ਪਹੁੰਚ ਨਹੀਂ ਪਾ ਰਹੀ। ਇਹ ਮਨੁੱਖਤਾ ਦੀ ਸੇਵਾ ਵਾਲਾ ਵੀਰ ਹੈ, ਠੀਕ ਹੈ, ਮਿੰਟੂ ਵੀਰ ਹੈ, ਠੀਕ ਹੈ, ਇੱਥੇ ਲੋੜ ਹੁੰਦੀ ਹੈ ਹੈਲਪ ਦੀ। ਓਕੇ, ਹੋ ਸਕੇ ਤਾਂ ਮਹੀਨੇ ਛੇ ਮਹੀਨੇ ਬਾਅਦ ਇਹਨਾਂ 'ਚ ਮਾੜਾ ਮੋਟਾ ਕੰਟਰੀਬਿਊਟ ਕਰ ਦਿਆ ਕਰੋ। ਪਾਲ ਖਰੋੜ ਵੀਰ ਹੈ, ਉਹ ਵਧੀਆ ਕੰਮ ਕਰਦਾ ਹੈਗਾ। ਇਹਨਾਂ ਨੂੰ ਘਰੇ ਨਿਠੱਲਿਆਂ ਨੂੰ, ਵਿਹਲਿਆਂ ਨੂੰ ਤੁਸੀਂ ਕਿਉਂ ਪੈਸਾ ਦਿੰਦੇ ਹੋ? ਇੱਥੇ ਲੋੜ ਹੁੰਦੀ ਹੈ। ਆ ਇੱਕ ਕਲਿੱਪ ਹੋਰ ਦੇਖਿਓ।
ਚੁੱਕ ਲੈਂਦੀ ਹੈ ਮੈਂ ਨਾਲ ਹਾਂ ਜੀ, ਕੋਈ ਕੋਈ ਹੈ।
ਬੇਟਾ, ਤੂੰ ਰੋਟੀ ਪਕਾਉਣੀ ਆ? ਹੈਂ?
ਦੁੱਧ ਤਾਂ ਅਸੀਂ ਵੇਖੇ ਕਦੇ, ਦੁੱਧ ਅਸੀਂ ਵੇਖੇ ਜੀ ਨਾ ਜੀ, ਸੁੱਕੇ ਦੁੱਧ ਦੀ ਲਿਆਉਂਦੇ ਕਿਤੇ।
ਤੇ ਫਿਰ ਤੁਸੀਂ ਹੈ?
ਸੌ ਸਾਲ ਦੀ ਤੋਂ ਵੀ ਵਧੇਰੀ ਉਮਰ ਦੇ ਬਾਪੂ ਜੀ ਆਪਣੀ ਦਸ ਸਾਲ ਦੀ ਪੋਤੀ ਦੇ ਨਾਲ ਜ਼ਿਲ੍ਹਾ ਮੁਕਤਸਰ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੇ ਹਨ। ਇਹਨਾਂ ਦੀ ਜਿਹੜੀ ਛੱਤ ਆ, ਇਹ ਛੱਪਰ ਦੇ ਵਿੱਚ ਕਾਨਿਆਂ ਵਾਲੀ ਛੱਤ ਦੇ ਥੱਲੇ ਰਹਿੰਦੇ ਆ। ਇਹਨਾਂ ਕੋਲੇ ਕੰਧਾਂ ਤਾਂ ਜ਼ਰੂਰ ਹੈਗੀਆਂ, ਪਰ ਉੱਪਰ ਛੱਤਾਂ ਜਿਹੜੀਆਂ ਉਹ ਕਾਨਿਆਂ ਦੀਆਂ। ਬਾਪੂ ਜੀ ਕਹਿੰਦੇ, ਮੈਂ ਨਰੇਗਾ ਦੇ ਵਿੱਚ ਦਿਹਾੜੀ ਕਰਦਾ ਸੀ, ਹੁਣ ਉਮਰ ਕਾਫੀ ਹੋ ਗਈ ਹੈ, ਕੰਮ ਨਹੀਂ ਹੁੰਦਾ। ਦੋ ਮੇਰੇ ਮੁੰਡੇ ਆ, ਉਹ ਵੀ ਨਰੇਗਾ 'ਚ ਮਾੜਾ ਮੋਟਾ ਕੰਮ ਕਰਦੇ ਆ।
ਆ ਹੁਣ ਬੱਚੀ ਹੈ, ਇਹਨਾਂ ਨੇ ਦੁੱਧ ਤੱਕ ਨਹੀਂ ਦੇਖਿਆ, ਠੀਕ ਹੈ, ਇੱਕ ਦੁੱਧ ਹੀ ਨਹੀਂ ਆਉਂਦਾ ਇਹਨਾਂ ਦੇ ਘਰੇ 'ਚ, ਘਰ 'ਚ। ਤੋ ਕਿਹਨੂੰ ਲੋੜ ਹੈ? ਇੱਕ ਬਜ਼ੁਰਗ ਨੂੰ, ਇੱਕ ਬੱਚੇ ਨੂੰ ਲੋੜ ਹੈ ਜਾਂ ਹੱਟੇ ਕੱਟੇ ਨਿਠੱਲਿਆਂ ਨੂੰ ਲੋੜ ਹੈ? ਸੇਵਾ ਕਰਨੀ ਚਾਹੀਦੀ ਹੈ, ਦਸਵੰਧ ਕੱਢਣਾ ਚਾਹੀਦਾ ਹੈ। ਗੁਰੂ ਸਾਹਿਬ ਨੇ ਇੱਕੋ ਸਿਧਾਂਤ ਜਿਹੜਾ ਸਾਨੂੰ ਦਿੱਤਾ ਹੈਗਾ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਇਹ ਸਿਧਾਂਤ ਤੇ ਹੀ ਸਾਨੂੰ ਚੱਲਣਾ ਚਾਹੀਦਾ, ਠੀਕ ਹੈ। ਤੋ ਇਹ ਗੁਰੂ ਸਾਹਿਬ ਦੇ ਬੇਸਿਕ ਜਿਹੜਾ ਸਿਧਾਂਤ ਹੈਗਾ ਕਿਰਤ ਕਰਨ ਵਾਲਾ, ਇਹ ਉਹ ਤੋਂ ਹੀ ਮੁਨਕਰ ਹੋਏ ਬੈਠੇ ਆ, ਕਿਰਤ ਨਹੀਂ ਕਰਦੇ ਪਏ। ਮੇਰੀ ਏਜ ਵੀ ਇੰਨੀ ਹੋ ਗਈ, ਮੈਂ ਵੀ ਕੰਮ ਕਰ ਰਹੀ ਹਾਂ ਨਾ। ਮੇਰੇ ਹਸਬੰਡ ਵੀ ਆਲਮੋਸਟ ਚੁਤਾਲੀ ਪੰਤਾਲੀ ਦੇ ਹੋ ਹੋ ਕੇ ਕੰਮ ਕਰ ਰਹੇ ਆ ਨਾ। ਮੇਰਾ ਮੁੰਡਾ ਵੀਹ ਸਾਲਾਂ ਦਾ ਕੰਮ ਕਰਦਾ ਪਿਆ ਨਾ ਉੱਥੇ। ਤੋ ਇਹ ਕਿਉਂ ਇਹਨਾਂ ਦੀ ਬੈਠੇ ਘਰੇ ਬੈਠੇ ਕਿਉਂ ਸੇਵਾ ਕੀਤੀ ਜਾ ਰਹੀ ਹੈ? ਕੀ ਦੇਣ ਹੈ ਇਹਨਾਂ ਦੀ?
ਜਿੱਥੇ ਜ਼ਰੂਰਤ ਹੈ ਉੱਥੇ ਸੇਵਾ ਕਰੋ, ਕਰਨੀ ਵੀ ਚਾਹੀਦੀ ਹੈ, ਠੀਕ ਹੈ। ਬਾਕੀ ਤੁਹਾਨੂੰ ਵੀ ਆਮ ਸਮਾਜ ਦੇ ਵਿੱਚ ਗਰੀਬ ਗੁਰਬਾ ਟੱਕਰਦਾ ਰਹਿੰਦਾ ਹੈ, ਖਾਸ ਕਰਕੇ ਬਜ਼ੁਰਗਾਂ ਤੇ ਬੱਚਿਆਂ ਨੂੰ ਸੇਵਾ ਦੀ ਜ਼ਰੂਰਤ ਹੁੰਦੀ ਹੈ। ਜਿਹੜਾ ਤੁਹਾਨੂੰ ਆਮ ਗਰੀਬ ਗੁਰਬਾ ਟੱਕਰਦਾ, ਉੱਥੇ ਸੇਵਾ ਕਰੋ, ਇਹਨਾਂ ਨਿਠੱਲਿਆਂ ਨੂੰ ਦੇਣਾ ਬੰਦ ਕਰੋ। ਮੇਰੀ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਮੂਹਰੇ, ਠੀਕ ਹੈ ਜੀ। ਈਵਨ ਕਿ ਇਹਨਾਂ ਨੂੰ ਸੁਪਰ thanks ਈਵਨ ਕਿ ਇਹਨਾਂ ਨੂੰ ਸੁਪਰ thanks ਵੀ ਨਾ ਪਾਇਆ ਕਰੋ। ਕੋਈ ਵਧੀਆ ਕ੍ਰੀਏਟਰ ਹੈ, ਵਧੀਆ ਕੰਟੈਂਟ ਕ੍ਰੀਏਟ ਕਰ ਰਿਹਾ, ਉਹਨੂੰ ਬੇਸ਼ੱਕ ਤੁਸੀਂ ਪਾਣਾ ਪਾਓ, ਪਰ ਇਹਨਾਂ ਬਲੌਗਰਾਂ ਨੂੰ ਨਹੀਂ ਜਿਹੜੇ ਵਿਹਲੇ ਬਹਿ ਕੇ ਸਾਰਾ ਦਿਨ ਸਿਰਫ ਕੈਮਰਾ ਲੈ ਕੇ ਬੈਠੇ ਹੋਏ ਆ, ਠੀਕ ਹੈ ਜੀ।
ਮੈਨੂੰ ਕਰ ਤੋਂ ਮਾਫ, ਮੈਂ ਕਿਹਾ ਵੀ ਮੈਂ ਨਹੀਂ ਕਰ ਸਕਿਆ। ਮੈਂ ਕਿਹਾ ਵੀ ਲੋਕ ਜਿਹੜੇ ਬਦਨਾਮ ਕਰਦੇ ਆ, ਤੁਸੀਂ ਉਹਨਾਂ ਨੂੰ ਮੈਸੇਜ ਕਰੋ, ਜਿਹੜੇ ਰੋਸਟ ਕਰਦੇ ਉਹਨਾਂ ਨੂੰ ਕਹੋ ਵੀ ਆਹ ਪਈ ਮੇਰੀ ਰਿਪੋਰਟ, ਆਹ ਮੇਰੇ ਹਾਲਾਤ ਆ ਘਰ ਦੇ ਸਾਰੀ, ਉਹਨਾਂ ਨੂੰ ਵੀਡੀਓ ਪਾਓ ਵੀ ਉਹ ਦੇਖੋ ਅਪਲੋਡ ਕਰਦੇ ਆ। ਕਰੂੰਗਾ ਨਾ ਮੈਂ ਤਾਂ ਕਰੂੰਗਾ ਕਿਉਂਕਿ ਪਹਿਲਾਂ ਮੈਨੂੰ ਬਦਨਾਮੀ ਦੇ ਚੁੱਕੇ ਆ ਲੋਕ, ਝੂਠੀ ਬਦਨਾਮੀ ਦੇ ਚੁੱਕੇ ਆ, ਠੀਕ ਆ। ਇਸ ਕਰਕੇ ਆਪਾਂ ਨੂੰ ਲੱਗਦਾ ਭਰਾ ਦੁਨੀਆਦਾਰੀ ਤੋਂ ਡਰ ਹੈ। ਇੰਨਾ ਵਧੀਆ ਬੰਦਾ ਆਪਣਾ ਕੰਮ ਕਰਦਾ ਬਸ ਠੀਕ ਆ। ਜਿਹੜਾ ਹੁਣ ਮੈਨੂੰ ਤਾਂ ਇਹੀ ਹੁੰਦਾ ਆ ਵੀ ਚੱਲ ਹੁਣ ਬੰਦਾ ਨਾ ਕਰ ਦਿੱਤੀ ਆ, ਕੋਈ ਨਾ, ਬੰਦਾ ਪੰਜ ਮਿੰਟ ਗੁੱਸਾ ਹੋ ਜੂ, ਦਸ ਮਿੰਟ ਹੋ ਜੂ।
ਵਿਕਰਮ, ਆਹ ਗੱਲ ਤੂੰ ਬਿਲਕੁਲ ਹੀ ਗਲਤ ਕੀਤੀ ਹੈ। ਇਹ ਵਹਿਮ ਬਿਲਕੁਲ ਆਪਣੇ ਮਨ ਚੋਂ ਕੱਢ ਦੇ ਵੀ ਰੋਸਟਰ ਕਿਸੇ ਦਾ ਕਿਊ ਆਰ ਨਹੀਂ ਲਾਣਗੇ। ਤੈਨੂੰ ਮੈਂ ਰਿੰਪਲ ਦੀ ਐਗਜ਼ਾਮਪਲ ਦੇ ਦਿੰਦੀ ਹਾਂ। ਉਹਨੇ ਪਿੱਛੇ ਜੇ ਕਿਸੇ ਦਾ ਕਿਊ ਆਰ ਲਾਇਆ, ਉਹਨੇ ਸਿੱਧਾ ਪੇਸ਼ੈਂਟ ਦਾ ਕਿਊ ਆਰ ਲਾਇਆ, ਆਪਣਾ ਨਹੀਂ ਲਾਇਆ। ਉਹ 'ਤੇ ਕੋਈ ਕੁਐਸਚਨ ਕਰੂਗਾ ਹੁਣ? ਨਹੀਂ ਨਾ। ਮੈਨੂੰ ਵੀ ਕੱਲ ਨੂੰ ਕੋਈ ਹੈਲਪ ਲਈ ਅਪਰੋਚ ਕਰੇਗਾ ਤੇ ਮੈਂ ਵੀ ਉਹਦਾ ਕਿਊ ਆਰ ਲਾਉਂਗੀ। ਜਿੰਨੇ ਕੁ ਮੇਰੀ ਆਡੀਅੰਸ ਦੇਖਦੀ ਹੈ, ਜੇ ਉਹਨਾਂ ਨੇ ਹੈਲਪ ਕਰਨੀ ਹੋਏਗੀ ਕਰ ਦੇਗੀ। ਮੈਂ ਵਿੱਚ ਵਿਚਾਲੇ ਹੈ ਹੀ ਨਹੀਂ। ਮੈਂ ਇੰਨਾ ਰੋਲ ਜ਼ਰੂਰ ਪਲੇ ਕਰੂੰਗੀ, ਉਹਦੀ ਜਿਹੜੀ ਪ੍ਰੋਬਲਮ ਹੈਗੀ ਹੈ ਜੈਨੂਅਨ ਹੈਗੀ ਕਿ ਨਹੀਂ ਹੈ, ਉਹ ਵੈਰੀਫਾਈ ਕਰੂੰਗੀ, ਉਹਦੀ ਮੈਡੀਕਲ ਰਿਪੋਰਟਾਂ ਚੈੱਕ ਕਰਾਉਂਗੀ, ਠੀਕ ਹੈ, ਤਾਂ ਜੋ ਕਿਸੇ ਦੀ ਮਿਹਨਤ ਦੇ ਪੈਸੇ ਐਵੇਂ ਨਾ ਚਲੇ ਜਾਣ, ਕਿਉਂਕਿ ਅੱਜ ਕੱਲ੍ਹ ਫਰੋਡੀਏ ਵੀ ਬਹੁਤ ਘੁੰਮਦੇ ਪਏ ਆ, ਠੀਕ ਹੈ। ਜਿਹੜੀਆਂ ਸੰਸਥਾਵਾਂ ਉਹ ਵੀ ਇਸੇ ਤਰੀਕੇ ਨਾਲ ਕੰਮ ਕਰਦੀਆਂ ਹੈਗੀਆਂ, ਪਹਿਲਾਂ ਉਹ ਬੰਦੇ ਦੇ ਘਰੋਂ ਵੈਰੀਫਾਈ ਕਰਦੀਆਂ ਵੀ ਪ੍ਰੋਬਲਮ ਐਕਚੁਅਲ 'ਚ ਜੈਨੂਅਨ ਹੈਗੀ ਕਿ ਨਹੀਂ ਹੈਗੀ। ਐਂਡ ਦੇ ਵਿੱਚ ਮੈਂ ਆਪਣੇ ਵੀਰ ਨੂੰ ਇਹੀ ਕਹਿਣਾ ਚਾਹੂੰਗੀ, ਮਾਲਵਾ ਵਾਈਨਸ ਵਾਲੇ ਨੂੰ, ਮਨਿੰਦਰ ਨੂੰ, ਵੀ ਵੀਰੇ ਟੈਨਸ਼ਨ ਨਹੀਂ ਲੈਣੀ ਹੈਗੀ, ਇੱਕ ਫੋਨ ਕਰ ਦਿਓ, ਜਿੱਥੇ ਕਹੋਗੇ ਜਿੰਨੇ ਵਜੇ ਕਹੋਗੇ ਪਹੁੰਚ ਜੂੰਗੀ, ਠੀਕ ਹੈ। ਆਪਾਂ ਪਿੱਛੇ ਹਟਣ ਵਾਲਿਆਂ ਚੋਂ ਨਹੀਂ ਹੈਗੇ, ਇਹੋ ਜਿਹੀ ਲੜਾਈਆਂ ਅਸੀਂ ਬਹੁਤ ਲੜੀਆਂ ਹੈਗੀਆਂ, ਤਾਂ ਕੋਈ ਟੈਨਸ਼ਨ ਨਹੀਂ ਲੈਣੀ। ਵੈਸੇ ਵੀ ਇਹ ਭੌਂਕਣ ਵਾਲੇ ਆ, ਇਹਨਾਂ ਨੂੰ ਪਤਾ ਇਹਨਾਂ ਦੀਆਂ ਚੋਰੀਆਂ ਫੜਨ ਫੜੀਆਂ ਜਾਣ ਲੱਗ ਗਈਆਂ। ਉਧਰ Meenu SeerA ਮੈਨੂੰ ਬਦਨਾਮ ਕਰਨ 'ਚ ਕੋਈ ਕਸਰ ਨਹੀਂ ਛੱਡ ਰਹੀ, ਠੀਕ ਹੈ। ਫੋਟੋਆਂ ਤੇ ਮੱਥੇ ਤੇ ਲਿਖ ਲਿਖ ਕੇ ਲਾਈ ਜਾ ਰਹੀ ਹੈ ਕਿ ਮੇਰੇ ਘਰ ਵਾਲੇ ਨੂੰ ਪਤਾ ਨਹੀਂ ਮੈਂ ਕਿੱਦਾਂ ਦੀ ਹਾਂ, ਜਾਂ ਮੇਰੇ ਬੱਚੇ ਨੂੰ ਨਹੀਂ ਪਤਾ, ਜਾਂ ਮੇਰੇ ਆਂਢ ਗੁਆਂਢ ਨੂੰ ਨਹੀਂ ਪਤਾ। ਗਲੀ ਮਹੱਲੇ 'ਚ ਇੱਕ ਦੋ ਲੱਗਣ ਵਾਲੇ ਹੁੰਦੇ, ਬਾਕੀ ਤਾਂ ਦੱਸ ਦੇਣਗੇ ਨਾ ਮੈਂ ਕਿੱਦਾਂ ਦੀ ਹੈਗੀ ਹਾਂ। ਤਾਂ ਜਿਹੜੇ ਨਾਕਾਮ ਤੁਸੀਂ ਆਪਣੀ ਕੋਸ਼ਿਸ਼ਾਂ ਕਰ ਰਹੇ ਹੋ ਜਾਰੀ ਰੱਖੋ, ਪਰ ਮੇਰੇ ਤੋਂ ਕਿਸੇ ਵੀ ਰਹਿਮ ਦੀ ਉਮੀਦ ਨਾ ਕਰਿਓ। ਤੇ ਮੈਂ ਮਨਿੰਦਰ ਵੀਰ ਨੂੰ ਇਹੀ ਕਹਿਣਾ ਚਾਹੂੰਗੀ, ਛੋਟੇ ਵੀਰ, ਜਿੱਥੇ ਵੀ ਤੁਸੀਂ ਰਹਿੰਦੇ ਹੈਗੇ ਹੋ ਉੱਥੇ ਨੇੜੇ ਦੇ ਪੁਲਿਸ ਸਟੇਸ਼ਨ ਜਾਂ ਸੀਪੀ ਸਾਹਿਬ ਦੇ ਆਫਿਸ ਇੱਕ ਕੰਪਲੇਂਟ ਜ਼ਰੂਰ ਦੇ ਆਈਓ ਇਹਦੇ ਅਗੇਂਸਟ। ਵੈਸੇ ਤਾਂ ਭੌਂਕਣ ਵਾਲੀ ਹੈ, ਕੱਟਣ ਵਾਲੇ ਨਹੀਂ ਹੈਗੇ, ਬਟ ਅਸੀਂ ਆਪਣੀ ਸੇਫਟੀ ਲਈ ਇੱਕ ਕੰਪਲੇਂਟ ਜ਼ਰੂਰ ਦੇਵਾਂਗੇ। YouTube ਇਹਨਾਂ ਦੇ ਪਿਓ ਦਾ ਥੋੜ੍ਹੀ ਹੈ। ਜੇ ਇਹਨਾਂ ਨੂੰ ਹੱਕ ਹੈ ਆਪਣੇ ਵਲੋਗ ਪਾਉਣ ਦਾ, ਉਹਨੂੰ ਪਬਲਿਕ ਕਰਦੇ ਆ, ਤੇ ਸਾਨੂੰ ਵੀ ਹੱਕ ਹੈ ਉਹਦੇ ਤੇ ਆਪਣੀ ਰਾਏ ਦੇਣ ਦਾ, ਆਪਣੀ ਟਿੱਪ- ਟਿੱਪਣੀ ਰੱਖਣ ਦਾ। ਇਹਨਾਂ ਨੇ ਤਾਂ ਵੀਡੀਓ ਵੇਚਤੀ ਨਾ, ਪੈਸੇ ਨਹੀਂ ਲੈਂਦੇ ਉਹਦੇ ਬਦਲੇ, ਤੇ ਵੇਚੀ ਹੋਈ ਚੀਜ਼ ਤੇ ਕਾਹਦਾ ਹੱਕ ਹੈ? ਫਿਰ ਉਹਦੇ ਨਾਲ ਦੁਨੀਆ ਜੋ ਮਰਜ਼ੀ ਕਰੇ, ਉਹਦੀ ਚੀਰ ਫਾੜ ਕਰੇ ਚਾਹੇ ਰੋਸਟਿੰਗ ਕਰੇ। ਤੁਸੀਂ ਤਾਂ ਵੀਡੀਓ ਪਾ ਕੇ ਵੇਚਤੀ, ਆਪਣੀ ਪਬਲਿਕ ਕਰਤੀ, ਸਮਝ ਗਏ? ਤਾਂ ਵਿਕਰਮ ਟਿਕ ਜਾ, ਟਿਕ ਜਾ, ਠੀਕ ਹੈ। ਨਵਾਂ ਨਵਾਂ ਪੈਸਾ ਆ ਗਿਆ, ਤੇ ਕੋ ਪਚਾਇਆ ਜਾ ਨਹੀਂ ਰਿਹਾ ਹੈਗਾ, ਭੁੜਕ ਭੁੜਕ ਕੇ ਪੈਣਾ ਪਿਆ।
ਤੇ ਮੇਰੇ ਨਾਲ ਪੰਗਾ ਲੈਣਾ ਹੋਈ ਹੋਵੇ ਤਾਂ ਮੋਸਟ welcome, ਤੇ ਆਪਣੇ ਅੰਜਾਮ ਦਾ ਵੀ ਸੋਚ ਕੇ ਆਈਓ। ਇਕੱਤੀ ਤੋਂ ਬਾਅਦ ਮੈਂ ਵਿਹਲੀ ਹਾਂ, ਠੀਕ ਹੈ? ਮੈਨੂੰ ਗਾਲਾਂ ਕੱਢਣੀਆਂ, ਮੈਨੂੰ ਫੋਨ ਕਰਨਾ, ਮੈਨੂੰ ਬੈਡ ਕਮੈਂਟ ਕਰਨੇ, ਗੰਦੇ ਕਮੈਂਟ ਕਰਨੇ, ਕਰ ਲਈ, ਬਟ ਉਹਦਾ ਅੰਜਾਮ ਵੀ ਨਾਲੇ ਸੋਚ ਲਈ। ਜਦ ਕਿ ਮੈਂ ਤੈਨੂੰ ਕਦੀ ਵੀ ਇਸ ਵੀਡੀਓ 'ਚ ਵੀ ਗਾਲ ਨਹੀਂ ਕੱਢੀ। ਉਸ ਤੋਂ ਬਾਅਦ ਵੀ ਜੇ ਤੁਸੀਂ ਆ ਕੇ ਮੇਰੇ ਨਾਲ ਹਰਕਤ ਕਰੋਗੇ, ਮੈਂ ਬਖਸ਼ਣ ਵਾਲਿਆਂ 'ਚੋਂ ਨਹੀਂ ਹੈਗੀ, ਠੀਕ ਹੈ? ਤੇ ਇਹ ਸੀ ਅੱਜ ਦੀ ਵੀਡੀਓ, ਤੇ ਮੈਂ ਛੋਟੀ ਛੋਟੀਆਂ ਦੋ ਕੁ ਬੇਨਤੀਆਂ ਕੀਤੀਆਂ ਹੈਗੀਆਂ ਤੁਹਾਨੂੰ ਵੀ ਇਹਨਾਂ ਦੀ ਸਪੋਰਟ ਕਰਨੀ ਕਰੋ ਬੰਦ, ਇਹਨਾਂ ਨੂੰ ਅਨਸਬਸਕ੍ਰਾਈਬ ਕਰੋ। ਤੁਸੀਂ ਇਹ ਦੇਖ ਲਓ, ਇੱਕ ਗਾਲਾਂ ਕੱਢਣ ਤੇ ਆ ਗਿਆ ਤੇ ਇੱਕ ਬਦਨਾਮ ਕਰਨ ਤੇ ਆ ਗਈ, ਠੀਕ ਹੈ? ਕਰਵਾ ਤਾਂ ਉਹੀ ਰਹੀ ਹੈ, ਮੈਨੂੰ ਵੀ ਪਤਾ ਹੀ ਹੈਗਾ, ਠੀਕ ਹੈ? ਤਾਂ ਇਹ ਲੋਕ ਹੈ ਜਿਹੜੇ ਆ ਜਾਂਦੇ ਭੋਲੇ ਭਾਲੇ ਬਣ ਕੇ, ਰੋਣ ਲੱਗ ਜਾਂਦੇ, ਪਿੱਟਣ ਲੱਗ ਜਾਂਦੇ ਆ, ਅਸੀਂ ਬਿਮਾਰ ਹਾਂ ਜੀ, ਅਸੀਂ ਗਰੀਬ ਹਾਂ ਜੀ, ਠੀਕ ਹੈ? ਤਾਂ ਕੋਈ ਨਹੀਂ, ਇਹ ਗਰੀਬ ਗਰੂਬ ਹੈਗੇ, ਠੀਕ ਹੈ? ਬਾਹਲੀ ਗਰੀਬੀ ਹੈਗੀ ਹੈ, ਬਾਹਲੀ ਪੈਸੇ ਦੀ ਲੋੜ ਹੈ। ਇਹਨਾਂ ਦੇ ਕਮੈਂਟਾਂ 'ਚ ਜਾ ਕੇ ਲਿਖੋ, ਕੰਮ ਕਰੋ, ਠੀਕ ਹੈ? ਕੰਮ ਕਰੋ, ਸਾਰੀ ਦੁਨੀਆ ਕਰਦੀ ਹੈ। ਤੁਸੀਂ ਵੀ ਜਦੋਂ ਇਹਨਾਂ ਨੂੰ ਕੁਝ ਦਿੰਦੇ ਹੋ, ਆਪਣੀ ਜੇਬੋਂ ਕੱਢ ਕੇ ਦਿੰਦੇ ਹੋ ਨਾ, ਤੁਸੀਂ ਵੀ ਕਮਾ ਹੀ ਰਹੇ ਹੋ ਨਾ। ਓਕੇ, ਸਮਝ ਗਏ? ਇਹ ਸੀ ਅੱਜ ਦੀ ਵੀਡੀਓ। ਕੋਈ ਗਲਤੀ ਭੁੱਲ ਚੁੱਕ ਹੋ ਗਈ ਹੋਵੇ ਤੇ ਤੁਹਾਡੇ ਤੋਂ ਮਾਫੀ, ਇਹਨਾਂ ਵਰਗਿਆਂ ਤੋਂ ਕੋਈ ਮਾਫੀ ਨਹੀਂ ਹੈ, ਠੀਕ ਹੈ ਜੀ? ਬਾਕੀ ਇੰਨਾ ਸਪੋਰਟ ਕਰਨ ਲਈ, ਇੰਨੇ ਸਾਥ ਦੇਣ ਲਈ, ਤੁਸੀਂ ਕਮੈਂਟਾਂ ਦੇ ਵਿੱਚ ਵੀ ਆ ਕੇ ਸਪੋਰਟ ਕੀਤੀ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।